ਆਓ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਜੋਤ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ।
ਅੱਛਾ ਭਾਜੀ, ਮੈਂ ਦੇਖ ਰਿਹਾ ਹਾਂ ਨਾ ਤੁਸੀਂ ਇੱਥੇ ਮਿਹਨਤ ਕਰ ਰਹੇ ਹੋ। ਇਹ ਚੀਜ਼ਾਂ ਜਿਹੜੀਆਂ ਨੇ ਨਾ, ਇੱਥੇ ਸ਼ਰਮ ਨਹੀਂ ਹੈ, ਮਿਹਨਤ ਸ਼ਰਮ ਨਹੀਂ ਹੈਗੀ, ਹੈ ਨਾ? ਤੁਸੀਂ ਲੇਬਰ ਕਰ ਰਹੇ ਹੋ, ਭਾਵੇਂ ਜਿਵੇਂ ਮਰਜ਼ੀ ਹੈ, ਇਹ ਚੀਜ਼ਾਂ ਲੇਬਰ ਤੇ ਲਾਈਆਂ ਹੋਈਆਂ ਨੇ। ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ, ਹੈ ਨਾ, ਵੀ ਅੱਜ ਕੱਲ੍ਹ ਬੱਚੇ ਬਾਹਰ ਜਾ ਰਹੇ ਨੇ?
ਅਸੀਂ ਤਾਂ ਬਾਹਰ ਲਈ ਜਿਹੜੇ ਬੱਚੇ ਜਾ ਰਹੇ ਹੈ, ਬਹੁਤ ਚਿੰਤਤ ਹੈ ਉਹਨਾਂ ਤੋਂ, ਕਿਉਂਕਿ ਆਪਣਾ ਇੰਨਾ ਸੋਹਣਾ ਰੰਗਲਾ ਪੰਜਾਬ ਛੱਡ ਕੇ ਬਾਹਰ ਜਾ ਰਹੇ ਹੈ। ਇੱਥੇ ਕਰਨ ਨੂੰ ਬਹੁਤ ਕੁਛ ਹੈ। ਮੈਂ ਸ਼ਟਰਿੰਗ ਦੀ ਦੁਕਾਨ ਪਾਈ ਹੋਈ ਹੈ, ਨਾਲ ਆੜ੍ਹਤ ਦੀ ਹੈ, ਨਾਲ ਕੰਸਟਰਕਸ਼ਨ ਦਾ ਵੀ ਹੈ ਥੋੜ੍ਹਾ ਮੋਟਾ। ਪਹਿਲਾਂ ਫੈਕਟਰੀਆਂ 'ਚ ਸੰਘਰਸ਼ ਵੀ ਕਰਿਆ, ਦਿਹਾੜੀ ਵੀ ਕਰੀ ਹੈ। ਉਰੇ ਤੋਂ ਉੱਠ ਕੇ ਮਤਲਬ ਹੌਲੀ ਹੌਲੀ ਆਪਣਾ ਕੰਮ ਵਧਾਇਆ। ਹੁਣ ਵੀ ਅੱਜ ਆਪਣੇ ਹੱਥਾਂ ਨਾਲ ਆਪਣੀ ਮਿਹਨਤ ਕਰਦੇ ਹਾਂ ਅਤੇ ਬਹੁਤ ਵਧੀਆ ਉਰੇ ਆਪਣਾ।
ਭਾਜੀ ਇੱਕ ਗੱਲ ਪੁੱਛਾਂ? ਤੁਸੀਂ ਕਿਹਾ ਨਾ ਤੁਸੀਂ ਫੈਕਟਰੀ ਦੀ ਦਿਹਾੜੀ ਕੀਤੀ ਆ, ਉਸ ਚੀਜ਼ ਤੋਂ ਕੀ ਸਿੱਖਿਆ, ਹੈ ਨਾ, ਵੀ ਜਦੋਂ ਤੁਸੀਂ ਇੱਕ ਸੋਚਦੇ ਤਾਂ ਹੋਵੋਗੇ ਯਾਰ ਮੈਂ ਉਦੋਂ ਇਹ ਚੀਜ਼ਾਂ ਕਰਦਾ ਸੀ ਕਰਦਾ ਸੀ ਹਾਂ ਯਾਰ ਇਹ ਚੀਜ਼ਾਂ ਨਾ ਮੈਨੂੰ ਅੱਜ ਫਾਇਦਾ ਦੇ ਰਹੀਆਂ ਨੇ, ਤੇ ਉਹ ਚੀਜ਼ ਮੈਂ ਦੇਖਦਾ ਵੀ ਹਾਂ ਯਾਰ ਉਹ ਮੇਰੀ ਮਿਹਨਤ ਆ ਤੇ ਅੱਜ ਮੈਂ ਤਾਂ ਹੀ ਇੱਥੇ ਆ।
ਦੇਖੋ ਜੀ, ਫੈਕਟਰੀ ਜਿਹੜੀ ਦਿਹਾੜੀ ਹੈ ਜਾਂ ਆਪਾਂ ਕਿਤੇ ਜਾਂਦੇ ਹਾਂ, ਫੈਕਟਰੀ 'ਚ ਲੱਗਦੇ ਹਾਂ, ਤਾਂ ਉੱਥੇ ਸਿਰਫ ਆਪਣੇ ਘਰ ਦਾ ਗੁਜ਼ਾਰਾ ਚਲਾ ਸਕਦੇ ਹਾਂ, ਉਹਨੂੰ ਵਧਾ ਨਹੀਂ ਸਕਦੇ ਆਪਾਂ। ਇਹ ਕਾਰਪੋਰੇਟਰ ਘਰਾਣੇ ਕਿਵੇਂ ਕਿਵੇਂ ਵੱਧ ਗਏ? ਉਹਨਾਂ ਨੇ ਫੈਕਟਰੀਆਂ ਲਾਈਆਂ ਅਤੇ ਵੱਡੇ ਵੱਡੇ ਕਾਰਖਾਨੇ ਲਾਏ ਅਤੇ ਉਹ ਵਧੇ। ਅਸੀਂ ਵੀ ਇਹ ਸੋਚ ਰਹੇ ਹਾਂ ਕਿ ਦੇਖੋ, ਪਹਿਲਾਂ ਮੈਂ ਆੜ੍ਹਤ ਦੀ ਦੁਕਾਨ ਪਾਪਾ ਦੀ ਕਰੀ ਹੋਈ ਹੈ, ਉਹਨੂੰ ਨਾਲ ਚਲਾ ਰਹੇ ਹਾਂ, ਨਾਲ ਪਲੱਸ ਸ਼ਟਰਿੰਗ ਕਰ ਲਈ ਆਪਣੀ, ਅਤੇ ਨਾਲ ਛੋਟਾ ਮੋਟਾ ਮਿਸਤਰੀਆਂ ਦੇ ਨਾਲ ਕੰਸਟਰਕਸ਼ਨ ਦਾ ਕੰਮ ਕਰਾਉਂਦੇ ਹੈ ਅਤੇ ਉਹ 'ਚ ਵੀ ਚਾਰ ਪੈਸੇ ਆਉਂਦੇ ਹੈ। ਅਤੇ ਮੈਂ ਇਹ ਸੋਚਦਾ ਕਿ ਬਾਹਰ ਜਾਣ ਨਾਲੋਂ ਉਰੇ ਕੰਮ ਮਿਹਨਤ ਕਰੀ ਜਾਏ ਤਾਂ ਬਹੁਤ ਵਧੀਆ।
ਨਾਲੇ ਹੋਰ ਹੈ ਜੀ ਕਿ ਬੰਦਾ ਬੰਦਾ ਨਹੀਂ ਰੱਖਦੇ, ਸਾਰਾ ਆਪੇ ਕੰਮ ਆਪ ਆਪਣੇ ਹੱਥ ਨਾਲ ਕੰਮ ਕਰਦੇ ਆ।
ਹਾਂ
ਜਿਵੇਂ ਸ਼ਾਟਿੰਗ ਸਾਫ਼ ਕਰਨੀ ਹੈ ਜਾਂ ਟਰਾਲੀ ਲੱਦਣੀ ਹੈ, ਕੁਛ ਕਰਨਾ ਆਪੇ ਕਰਦੇ ਆ। ਕਿਸੇ ਨੂੰ ਲੋੜ ਨਹੀਂ ਕੋਈ ਬੰਦਾ ਵੀ ਕੋਈ ਬੰਦਾ ਰੱਖਣਾ, ਉਹਨੂੰ ਪੈਸੇ ਦੇਣ ਵਾਸਤੇ। ਆਪੇ ਮਿਹਨਤ ਕਰਕੇ ਕ- ਖੁਸ਼ ਨੇ ਬੰਦੇ ਇਹ।
ਵੀਰੇ ਇੱਕ ਬੰਦਾ ਨਾ ਸ਼ਰਮ ਕਰਦਾ, ਹੈ ਨਾ?
ਨਾ ਨਾ, ਇਹਨਾਂ ਨੂੰ ਕੋਈ ਸ਼ਰਮ ਨਹੀਂ, ਕੋਈ ਕੁਛ ਨਹੀਂ। ਤਾਂ ਕਹਿੰਦੇ ਵੀ ਸਾਡੇ ਕੰਮ ਕਰਦੇ ਮੁਸ਼ਕਲ ਨਾਲ ਮਿਲਦੇ, ਵਧੀਆ ਕੰਮ ਤੋਰਿਆ ਜਾਂਦਾ। ਸ਼ਾਰਟਿੰਗ ਦਾ ਕੰਮ ਹੈ, ਵਧੀਆ ਸਾਫ਼ ਸਫਾਈ, ਸਾਰਾ ਦਿਨ ਕੰਮ ਕਰਦੇ ਰਹਿੰਦੇ ਆ। ਕੋਈ ਲ- ਕੋਈ ਟ- ਜਿਵੇਂ ਕੋਈ ਕੋਈ ਸ਼ਾਰਟਿੰਗ ਦਾ ਸਮਾਨ ਲੈ ਕੇ ਜਾਣਾ ਕਿਸੇ ਉਹਨਾਂ ਨੇ, ਤਾਂ ਆਪ ਹੀ ਲੱਦਣਗੇ ਉਹ 'ਚੋਂ ਉਹ 'ਚੋਂ ਟਰਾਲੀ 'ਚ, ਆਪ ਹੀ ਤਾਰਨਗੇ, ਕੋਈ ਸ਼ਰਮ ਨਹੀਂ ਕਰਦੇ। ਵਧੀਆ ਮਿਹਨਤੀ ਬੰਦੇ, ਫਸਟ ਕਲਾਸ, ਵਧੀਆ ਕੰਮ ਚਾਰ ਆਰਟ ਦਾ ਕੰਮ ਕੀਤਾ ਜਾਂਦਾ ਮਨੀਮ।
ਦੇਖੋ ਜੀ, ਅਸੀਂ ਮਿਹਨਤ ਤਾਂ ਆਪਣੀ ਕਰਦੇ ਹੀ ਕਰਦੇ ਹਾਂ, ਨਾਲ ਨਾਲ ਪਲੱਸ ਤੀਹ ਲੇਬਰ ਬਿਹਾਰੀ ਬੰਦੇ ਮੇਰੇ ਕੋਲ ਆਉਂਦੇ ਆ ਆੜ੍ਹਤ 'ਚ, ਹੁਣ ਵੀ ਮੇਰੇ ਕੋਲ ਆਏ ਹੋਏ ਆ। ਨਾਲ ਮੈਨੂੰ ਕਮਿਸ਼ਨ ਦੇ ਕੇ ਜਾਂਦੇ ਆ ਉਹ, ਨਾਲ ਕ- ਆਪਣਾ ਕੰਮ ਕਰਦੇ ਆ, ਨਾਲੇ ਉਹਨਾਂ ਤੀਹ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ। ਐਡਵਾਂਸ ਪੈਸੇ ਭੇਜ ਕੇ ਉਹਨਾਂ ਨੂੰ ਬੁਲਾਈਦਾ ਅਤੇ ਅੱਜ ਵੀ ਹੁਣ ਭੇਜੇ ਹੋਏ ਆ, ਆਲੂ ਪੱਟਣ ਗਏ ਹੋਏ ਆ ਕਿਸੇ ਦੂਜੇ ਪਾਸ ਪਾਰਟੀ ਦੇ ਆਪਣੇ ਦੇ ਭਰਾ ਦੇ। ਅਤੇ ਉਸ ਤੋਂ ਬਾਅਦ ਕਣਕ ਦਾ ਸੀਜ਼ਨ ਲਾਉਣਗੇ ਮੇਰੇ ਕੋਲ, ਫਿਰ ਜੀਰੀ ਦਾ ਲਾਉਣਗੇ। ਮਤਲਬ ਕਿ ਨਾਲੇ ਤਾਂ ਅਸੀਂ ਆਪਣਾ ਕਾਰੋਬਾਰ ਕਰ ਰਹੇ ਹਾਂ, ਨਾਲੇ ਪਲੱਸ ਤੀਹ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਉਰੇ।
ਜੇ ਤੁਹਾਨੂੰ ਮੈਂ ਕਹਾਂ ਕੈਨੇਡਾ ਕੀ ਪੰਜਾਬ, ਕਿੱਥੇ ਜਾਓਗੇ?
ਨਹੀਂ ਨਹੀਂ, ਪੰਜਾਬ, ਬਿਲਕੁਲ ਪੰਜਾਬ ਜੀ। ਕੈਨੇਡਾ ਵੱਲ ਤਾਂ ਅਸੀਂ ਮੂੰਹ ਨਹੀਂ ਕਰਦੇ ਹੈਗੇ। ਉਰੇ ਸਾਡਾ ਕੈਨੇਡਾ ਬਣਿਆ ਹੋਇਆ ਜੀ।
ਕੈਨੇਡਾ ਇੱਥੇ ਹੀ ਹੈ ਜੀ।
ਚੰਗੀ ਦਾਲ ਰੋਟੀ ਖਾ ਰਹੇ ਆ ਤੇ ਵਿਹਲੇ ਆਰਾਮ ਤੇ ਬੈਠੇ ਆ। ਦੋ ਬੰਦੇ ਆਣ ਕੇ ਸਲੂਟ ਮਾਰਦੇ ਆ, ਸਤਿ ਸ੍ਰੀ ਅਕਾਲ ਕਰਦੇ ਆ। ਉੱਥੇ ਸਾਨੂੰ ਆਪ ਜਾ ਕੇ ਕੰਮ ਕਰਨਾ। ਅਸੀਂ ਕੰਮ ਕਰ ਚੁੱਕੇ ਹਾਂ ਪਹਿਲਾਂ ਫੈਕਟਰੀਆਂ 'ਚ ਤੇ ਉਹ ਦੁਬਾਰੇ ਨਹੀਂ ਕਰਨਾ, ਹੁਣ ਕਰਾਉਣਾ ਅਸੀਂ, ਹੁਣ ਹੁਣ ਕਰਾਉਣ ਵਾਲੀ ਕੰਮ ਹੈ।
ਕਰਾਉਣਾ।
ਨਾਲ ਮਿਹਨਤ ਕਰਨੀ ਹੈ ਤੇ ਨਾਲ ਕਰਵਾਉਣੀ ਹੈ।
ਵੀਰੇ, ਮੈਂ ਇੱਕ ਚੀਜ਼ ਹੋਰ ਪੁੱਛਦਾ, ਜਦੋਂ ਨਾ ਗਰੀਬੀ ਹੁੰਦੀ ਹੈ, ਗੀ- ਗਰੀਬੀ ਦਾ ਅਸਲ ਦੌਰ ਕੀ ਹੁੰਦਾ? ਜਦੋਂ ਗਰੀਬੀ ਆਉਂਦੀ ਹੈ ਨਾ, ਹਰ ਇੱਕ ਕਹਿੰਦਾ ਮੈਂ ਯਾਰ ਇੰਨੀ ਮਿਹਨਤ ਕੀਤੀ, ਮੈਂ ਇੰਨੀ ਮਿਹਨਤ ਕੀਤੀ। ਅਸਲ ਗਰੀਬੀ ਕਿੱਥੇ ਆਉਂਦੀ ਆ?
ਗਰੀਬੀ ਤਾਂ ਦੇਖੋ ਜੀ, ਜੇ ਆਪਾਂ ਆਪ ਮਿਹਨਤ ਨਹੀਂ ਕਰਦੇ, ਕੰਮ ਕੰਮ ਨੂੰ ਪੈਂਡਿੰਗ ਨਹੀਂ ਰੱਖਣਾ। ਕੰਮ ਨੂੰ ਅਗਰ ਪੈਂਡਿੰਗ ਰੱਖੋ ਤਾਂ ਗਰੀਬੀ ਆਏਗੀ। ਕੰਮ ਨੂੰ ਤੁਸੀਂ ਨਿਪਟਾਉਂਦੇ ਜਾਓ, ਐਡਵਾਂਸ ਆਪਣੇ ਮਿਹਨਤ ਰੱਖੋ ਤੇ ਕੋਈ ਗਰੀਬੀ ਨਹੀਂ ਆਏਗੀ। ਕੰਮ ਬਹੁਤ ਹੈ ਉਰੇ ਪੰਜਾਬ 'ਚ, ਬੜੇ ਕੰਮ ਹੈ।
ਕਦੇ ਤੁਸੀਂ ਸੋਚਿਆ ਵੀ ਜੇ ਕੋਈ ਕਿਸੇ ਨੂੰ ਦੇਖ ਕੇ ਕਦੇ ਐਂ ਖਿਆਲ ਆਇਆ, ਯਾਰ ਉਹ ਬੰਦੇ ਕੋਲ ਉਹ ਚੀਜ਼ ਨਹੀਂ ਹੈ ਤੇ ਮੈਨੂੰ ਰੱਬ ਨੇ ਉਹ ਚੀਜ਼ ਦਿੱਤੀ ਹੋਈ ਹੈ, ਮੈਂ ਤਾਂ ਵੀ ਰੱਬ ਦਾ ਸ਼ੁਕਰ ਨਹੀਂ ਮਨਾ ਰਿਹਾ?
ਨਹੀਂ ਨਹੀਂ, ਦੇਖੋ ਜੀ, ਪਰਮਾਤਮਾ ਦੀ ਖੇਡ ਹੈ। ਹੁਣ ਬਿਹਾਰ ਤੋਂ ਜਾਂ ਯੂਪੀ ਤੋਂ ਜਾਂ ਨੇਪਾਲ ਤੋਂ ਆ ਕੇ ਰੇਹੜੀਆਂ ਲਾ ਰਹੇ ਹੈ, ਕੁਲਚੇ ਬਣਾ ਰਿਹਾ, ਕੋਈ ਬਰਗਰ ਬਣਾ ਰਿਹਾ, ਉਹ ਹਜ਼ਾਰ ਹਜ਼ਾਰ ਰੁਪਏ ਦਿਹਾੜੀ ਪਾ ਦੇ। ਪਰ ਸਾ ਜਿਹੜੇ ਸਾਡੇ ਪੰਜਾਬੀ ਹੈ, ਸ਼ਰਮ ਦੇ ਮਾਰੇ ਉਰੇ ਨਹੀਂ ਜਾ ਕੇ ਕੈਨੇਡਾ 'ਤੇ ਤਾਂ ਰੇਹੜੀਆਂ ਲਾ ਲੈਣਗੇ, ਕੈਨੇਡਾ 'ਤੇ ਤਾਂ ਦਿਹਾੜੀਆਂ ਕਰ ਲੈਣਗੇ, ਉਰੇ ਨਹੀਂ ਕਰਦੇ। ਉਰੇ ਸ਼ਰਮ ਮੰਨਦੇ ਆ। ਮੈਂ ਕਹਿੰਦਾ ਵੀ ਸ਼ਰਮ ਨਾ ਮੰਨੋ, ਆਪਣਾ ਕਿੱਤਾ, ਆਪਣਾ ਕੰਮ ਕਰੋ, ਆਪਣੇ ਖੇਤ 'ਚ ਆਪ ਮਿਹਨਤ ਕਰੋ। ਹੁਣ ਜਿਹੜੇ ਬੱਚੇ ਅੱਜ ਕੱਲ੍ਹ ਦੇ ਜਿਹੜੇ ਪੰਜਾਬੀ ਹੈ ਤੇ ਆਪ ਘਰੇ ਸੁੱਤੇ ਪਏ ਰਹਿਣਗੇ ਤੇ ਦਿਹਾੜੀ 'ਤੇ ਲੈ ਕੇ ਬੰਦਾ ਉੱਥੇ ਖਾਦ ਪਵਾਉਂਦੇ ਆ ਜਾਂ ਸਪਰੇਅ ਕਰਾਉਂਦੇ ਆ।
ਹੂੰ।
ਅਗਰ ਉਹੀ ਸਪਰੇਅ ਆਪ ਕਰਨ, ਉਹ ਚਾਰ ਪੈਸੇ ਬਚਣ।
ਪੈਸੇ ਦੀ ਵੈਲਿਊ ਨਹੀਂ ਨਾ ਪਤਾ।
ਪੈਸੇ ਦੀ ਵੈਲਿਊ ਇਸ ਕਰਕੇ ਨਹੀਂ ਪਤਾ ਕਿ ਮਾਂ ਬਾਪ ਦੇ ਸਿਰ 'ਤੇ ਹੈ ਹਲੇ।
ਹੂੰ।
ਜਦ ਆਪ ਆਉਂਦੇ ਆ ਤੇ ਕਹਿੰਦੇ ਆ ਵੀ ਜ਼ਮੀਨ ਵੇਚੋ ਤੇ ਅਸੀਂ ਬਾਹਰ ਜਾਣਾ। ਗਲ ਗੁੱਠਾ ਦੇ ਕੇ ਬ- ਬੱਚੇ ਜ਼ਮੀਨਾਂ ਵਿਕਵਾ ਕੇ, ਪਲਾਟ ਵਿਕਵਾ ਕੇ ਜਾਂ ਜੋ ਵੀ ਜਮ੍ਹਾਂ ਪੂੰਜੀ ਬਜ਼ੁਰਗਾਂ ਦੀ ਕ- ਕਰੀ ਹੁੰਦੀ ਹੈ, ਉਹਨੂੰ ਵੇਚ ਕੇ ਬਾਹਰ ਜਾ ਰਹੇ ਆ।
ਤੁਹਾਡਾ ਮੁੰਡਾ ਕਹਿੰਦਾ ਵੀ ਮੈਨੂੰ ਬਾਹਰ ਭੇਜੋ?
ਨਹੀਂ, ਅਸੀਂ ਤਾਂ ਭੇਜਣਾ ਨਹੀਂ ਜੀ।
ਹੂੰ।
ਕ- ਕਹਿ ਰਿਹਾ, ਉਹਦੇ ਵੀ ਦੋਸਤ ਫੋਨ ਕਰੀ ਜਾਂਦੇ ਆ। ਪਤਾ ਕੀ ਹੈ ਜੀ, ਉਹ ਜਿਹੜੇ ਬੱਚੇ ਬਾਹਰ ਜਾ ਕੇ ਇੱਕ ਤਾਂ ਕੁਛ ਨਹੀਂ ਕਰ ਰਹੇ। ਮੈਂ ਇਹ ਸੋਚਦਾ ਜੀ, ਜਿੰਨੇ ਵੀ ਬੱਚੇ ਬਾਹਰ ਗਏ ਹੋਏ, ਸਾਡੇ ਪਿੰਡ ਤੋਂ ਵੀ ਬਹੁਤ ਬੱਚੇ, ਦੋ ਢਾਈ ਸੌ ਬੱਚਾ ਬਾਹਰ ਗਿਆ ਹੋਇਆ, ਤੇ ਕਿਸੇ ਬੱਚੇ ਨੇ ਕੋਈ ਉਰੇ ਕਾਰਖਾਨਾ ਨਹੀਂ ਲਾਇਆ, ਕਿਸੇ ਨੂੰ ਰੁਜ਼ਗਾਰ ਨਹੀਂ ਦਿੱਤਾ। ਸਿਰਫ ਚੱਪਲ ਵਰਗਾ ਮੋਬਾਇਲ ਤੇ ਵੱਡੀ ਸਾਰੀ ਕੋਠੀ ਤੇ ਵੱਡੀ ਸਾਰੀ ਕਾਰ, ਇਸ ਤੋਂ ਉੱਪਰ ਕੁਛ ਨਹੀਂ ਕਰਦੇ ਉਹ।
ਇੱਥੇ ਕੰਮ ਕਰਨ ਦਾ ਸਾਧਨ ਨਹੀਂ ਬਣਾਇਆ।
ਨਹੀਂ ਨਹੀਂ, ਕੰਮ ਕਰਨ ਦਾ ਸਾਧਨ ਬਣਾਉਣ ਨਾ, ਉਹੀ ਤਾਂ ਅਸੀਂ ਇਹਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ ਵੀ ਉਰੇ ਬੱਚਿਆਂ ਨੂੰ ਰੁਜ਼ਗਾਰ ਦਿਓ। ਤੇ ਉਹ ਬਸ ਗੱਡੀ ਲੈ ਲੈਣਗੇ, ਉਹਦੀ ਕਿਸ਼ਤਾਂ ਭਰੀ ਜਾਣਗੇ, ਉੱਥੇ ਮਕਾਨ ਲੈ ਲੈਣਗੇ, ਉੱਥੋਂ ਵੱਡਾ ਮਕਾਨ ਲੈਣਗੇ, ਸਾਰੀ ਉਮਰ ਉਹਨਾਂ ਦੀ ਕਿਸ਼ਤਾਂ ਭਰਦੇ ਹੀ ਲੰਘ ਜਾਂਦੀ ਹੈ। ਉਹ ਇੱਕ ਸੰਤੁਸ਼ਟ ਇਹ ਹੈ ਕਿ ਅਸੀਂ ਆਜ਼ਾਦ ਹੋ ਗਏ ਬਸ। ਘਰਦਿਆਂ ਦੀ ਟੁਕ ਟੱਕ ਤੋਂ ਜਿਹੜੀ ਮਾੜਾ ਮਾੜਾ ਟੋਕਾ ਟਾਕੀ ਕਰਦੇ ਆ, ਜਿਵੇਂ ਚਾਚੇ ਤਾਏ ਬੋਲਦੇ ਆ, ਨਹੀਂ ਬੱਚਾ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਉਸ ਤੋਂ ਆਜ਼ਾਦ ਹੋ ਕੇ ਬਾਹਰ ਜਾਂਦੇ ਆ। ਹੋਰ ਤਾਂ ਮੈਨੂੰ ਤਾਂ ਲੱਗਦਾ ਨਹੀਂ ਕੁਝ ਕਰਨ ਜਾਂਦੇ ਉਹ।
ਸੋ ਆਓ ਹੁਣ ਗੱਲਬਾਤ ਕਰਾਉਂਦੇ ਹਾਂ ਹਨਾ ਯੂਥ ਦੇ ਨਾਲ। ਆਪਾਂ ਬਜ਼ੁਰਗਾਂ ਨਾਲ ਤਾਂ ਗੱਲ ਕਰਾਈ ਸੀ, ਹੁਣ ਯੂਥ ਆਪਣੇ ਨਾਲ ਖੜਾ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬਾਈ ਪਹਿਲਾਂ ਤਾਂ ਮੈਂ ਹਨਾ ਤਾਰੀਫ ਕਰੂੰਗਾ ਵੀ ਇੱਕ ਸਾਬਤ ਸੂਰੀ ਹੈ ਨਾ ਦਾੜੀ ਮੁੱਛ ਰੱਖੀ ਹੋਈ ਆ ਤੁਸੀਂ, ਬਹੁਤ ਬਹੁਤ ਵਧੀਆ ਲੱਗਦੇ ਹੋ ਹਨਾ, ਵੀ ਇਹ ਚੀਜ਼ ਪੰਜਾਬ 'ਚ ਹੁਣ ਨਹੀਂ ਦੇਖਣ ਨੂੰ ਮਿਲਦੀ।
ਹੈ ਨਾ? ਤੇ ਕਿਵੇਂ ਦੇਖਦੇ ਹੋ ਇਸ ਨੂੰ, ਸਿੱਖੀ ਨੂੰ ਕਿਵੇਂ ਦੇਖਦੇ ਹੋ?
ਸਿੱਖੀ ਦਾ ਪ੍ਰਚਾਰ ਹੁਣ ਮਤਲਬ ਪਹਿਲਾਂ ਨਾਲੋਂ ਜਿੱਦਾਂ ਹੈਗੇ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਮੁੰਡੇ ਮੁੰਡੇ ਅੱਜ ਕੱਲ੍ਹ ਦਾੜੀ ਦੂੜੀ ਰੱਖਦੇ ਨਹੀਂ, ਦਾੜੀ ਕਟਾ ਕੇ ਰੱਖਦੇ ਨੇ। ਇਹ ਗੱਲ ਨੂੰ ਆਪਾਂ ਨੂੰ ਕਰਨਾ ਚਾਹੀਦਾ ਪ੍ਰਚਾਰ, ਇਹ ਸਿੱਖੀ ਦਾ ਜਿੰਨਾ ਪ੍ਰਚਾਰ ਵੱਧ ਹੋਊਗਾ। ਹੁਣ ਆਪਣੇ ਹੁਣ ਇੱਥੇ ਪਿੰਡ 'ਚ ਅੱਠ ਦਿਨ ਹੋ ਗਏ ਦੀਵਾਨ ਲੱਗ ਰਹੇ ਨੇ, ਉਵੇਂ ਜਿੱਦਾਂ ਯੂਥ ਇੱਥੇ ਆਊਗਾ, ਬ ਸਿੱਖੀ ਬਾਰੇ ਜਾਣੂਗਾ, ਹੋਰ ਉਹਨੂੰ ਉਹ ਹੋਊਗਾ, ਗਿਆਨ ਹੋਊਗਾ, ਉਹਦੇ ਨਾਲ ਆਪਾਂ ਕਰ ਸਕਦੇ ਹਾਂ ਇਹ।
ਹੂੰ ਵੀਰੇ, ਮੈਂ ਇੱਕ ਗੱਲ ਪੁੱਛਾਂ, ਬੈਕ ਟੂ ਸਿੱਖ ਗਾਣਾ ਸੁਣਿਆ?
ਹਾਂਜੀ ਹਾਂਜੀ, ਅਰਜਨ ਢਿੱਲੋਂ ਦਾ ਮੈਂ ਬਹੁਤ ਸੁਣਿਆ ਜੀ ਗਾਣਾ।
ਕਿਵੇਂ ਦੇਖਦੇ ਹੋ ਉਸ ਗਾਣੇ ਨੂੰ?
ਇਹੋ ਜਿਹੇ ਗਾਣੇ ਹੋਰ ਆਉਣੇ ਚਾਹੀਦੇ ਨੇ, ਹੋਰ ਕਲਾਕਾਰਾਂ ਨੂੰ ਵੀ ਇਹੋ ਜਿਹੇ ਗਾਣੇ ਮਤਲਬ ਕੱਢਣੇ ਚਾਹੀਦੇ ਨੇ, ਲੱਚਰਤਾ ਤੋਂ ਥੋੜ੍ਹਾ ਹਟ ਕੇ। ਉਹ ਤਾਂ ਚਲੋ ਇੱਕ ਅੰਗ ਹੋ ਗਿਆ ਕਿ ਚੱਕਵੇਂ ਗਾਣੇ ਹਰੇਕ ਹੀ ਸੁਣਦੇ ਨੇ, ਪਰ ਬੈਕ ਟੂ ਸਿੱਖੀ ਵਰਗੇ, ਜਿੱਦਾਂ ਮਹਾਰਾਣੀ ਜਿੰਦਾ ਕੱਢਿਆ ਸੀ ਅਰਜਨ ਢਿੱਲੋਂ ਨੇ ਪਹਿਲਾਂ, ਇਹੋ ਜਿਹੇ ਗਾਣੇ ਆਪਾਂ ਨੂੰ ਹੋਰ ਸੁਣਨੇ ਮਤਲਬ ਆਉਣੇ ਚਾਹੀਦੇ ਨੇ, ਕਲਾਕਾਰਾਂ ਨੂੰ ਹੋਰ ਇਨੀਸ਼ੀਏਟਿਵ ਲੈਣਾ ਚਾਹੀਦਾ।
ਹੂੰ ਕੀ ਲੱਗਦਾ ਇਹ ਗਾਣੇ ਸੁਣ ਕੇ ਸਾਨੂੰ ਹੈ ਨਾ ਵੀ ਕੀ ਸਿੱਖਣ ਨੂੰ ਮਿਲਦਾ?
ਆਪਣੇ ਕਲਚਰ ਬਾਰੇ ਹੋਰ ਵੱਧ ਪਤਾ ਲੱਗਦਾ। ਜਿਹੜੇ ਮਤਲਬ ਯੂਥ ਅੱਜ ਕੱਲ੍ਹ ਮਤਲਬ ਪੱਗਾਂ ਵੀ ਨਹੀਂ ਬੰਨ੍ਹਦੇ, ਜਿਹੜੇ ਮੋਨੇ ਹੋਏ ਹੋਏ ਨੇ, ਉਹਨਾਂ ਨੂੰ ਵੀ ਮਤਲਬ ਗਾਣੇ ਸੁਣ ਕੇ ਉਹ ਹੁੰਦਾ ਮੋਟੀਵੇਸ਼ਨ ਮਿਲਦਾ ਕਿਤੋਂ ਕਿ ਭਾਈ ਕਿ ਚਲੋ ਹੈਗੇ ਆਪਣਾ ਬੈਕ ਟੂ ਸਿੱਖੀ, ਆਪਣਾ ਇਤਿਹਾਸ ਇਹੋ ਜਿਹਾ, ਆਪਾਂ ਕੱਖਾਂ ਲੱਖਾਂ 'ਚ ਅਸੀਂ ਕੱਖਾਂ ਵਰਗੇ ਹੋਏ ਪਏ ਹਾਂ।
ਕੱਖਾਂ ਵਰਗੇ ਹੋਏ ਪਏ ਆ।
ਹਾਂ।
ਅੱਛਾ ਵੀਰੇ, ਇੱਕ ਚੀਜ਼ ਹੋਰ, ਕਿਸਾਨ ਦਾ ਅੰਦੋਲਨ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਸ਼ੰਭੂ ਵਿਖੇ ਹੈ ਨਾ ਕਿਸਾਨੀ ਦਾ ਅੰਦ- ਅੰਦੋਲਨ ਲੱਗਿਆ ਹੋਇਆ, ਉੱਥੇ ਕਿੰਨੇ ਨੌਜਵਾਨ ਭਾਈ ਆਪਣੇ ਸ਼ਹੀਦ ਵੀ ਹੋ ਰਹੇ ਨੇ ਯਾਰ, ਕਿੰਨੇ ਸੱਟਾਂ ਵੱਜ ਰਹੀਆਂ, ਕਿਵੇਂ ਦੇਖ ਰਹੇ ਹੋ ਉਸ ਚੀਜ਼ ਨੂੰ?
ਇਹ ਸਰਕਾਰਾਂ ਹੀ ਗਲਤ ਕਰ ਰਹੀਆਂ, ਧੱਕਾ ਕਰ ਰਹੀਆਂ ਨੇ ਜੀ ਪੰਜਾਬ ਨਾਲ। ਜਿਵੇਂ ਹੁਣ ਦੇਖੋ ਖਨੌਰੀ ਬਾਰਡਰ ਹੈ ਜੀ, ਉੱਥੇ ਕਿੰਨਾ ਬੁਰਾ ਹਾਲ ਹੋਇਆ ਕਿ ਉਹ ਮਤਲਬ ਹੈ ਸੀ ਪੰਜਾਬ ਦੀ ਹੱਦ, ਪੰਜਾਬ ਦੀ ਹੱਦ 'ਚ ਆ ਕੇ ਉਹਨਾਂ ਨੇ ਕਿੰਨਾ ਨੁਕਸਾਨ ਕਰਿਆ ਕਿਸਾਨਾਂ ਦੇ, ਟਰੈਲੀਆਂ ਭੰਨ ਦਿੱਤੀਆਂ ਜੀ, ਹੋਰ ਸਮਾਨ, ਮਤਲਬ ਇੱਥੇ ਤੱਕ ਕਿ ਇੱਥੇ ਐਂਬੂਲੈਂਸ, ਮਤਲਬ ਜਦੋਂ ਵੀ ਜੰਗ ਹੁੰਦੀ ਹੈ ਕੋਈ, ਉੱਥੇ ਐਂ ਮਤਲਬ ਦੋ ਪਾਸਿਓਂ ਜੰਗ ਹੋ ਰਹੀ ਹੈ, ਪਰ ਉਹ ਜਿਹੜੀ ਦਵਾਈਆਂ ਐਂਬੂਲੈਂਸ ਹੈ, ਉਹਨਾਂ 'ਤੇ ਕਦੇ ਵੀ ਹਮਲਾ ਨਹੀਂ ਕਰ ਸਕਦੇ, ਪਰ ਉਹਨਾਂ ਨੇ ਉਹਨਾਂ 'ਤੇ ਵੀ ਹਮਲਾ ਕੀਤਾ, ਉਹਨਾਂ 'ਤੇ ਵੀ ਅੱਥਰੂ ਗੈਸ ਦੇ ਗੋਲੇ ਸਿੱਟੇ। ਇਹ ਬਹੁਤ ਗਲਤ ਗੱਲ ਹੈ, ਇਹ ਸਰਕਾਰ ਨੂੰ ਲੈਣਾ ਚਾਹੀਦਾ, ਪਰ ਪੰਜਾਬ ਕਿੱਥੇ ਦਬਣ ਵਾਲਾ ਜੀ।
ਤੁਸੀਂ ਇੱਕ ਗੱਲ ਮੰਨਦੇ ਹੋ ਵੀ ਕਹਿੰਦੇ ਉੱਥੇ ਲੰਗਰ ਨਹੀਂ ਪਹੁੰਚਾਇਆ ਜਾ ਰਿਹਾ ਅੱਗੇ ਹੁਣ ਕਿਸਾਨਾਂ ਨੂੰ ਨਾ, ਅੱਗੇ ਉਹ ਟਰਾਲੀਆਂ ਨਹੀਂ ਲੈ ਕੇ ਜਾਣ ਦਿੱਤੀਆਂ ਜਾ ਰਹੀਆਂ, ਕਿਉਂਕਿ ਉੱਥੇ ਲੰਗਰ ਲੈ ਕੇ ਜਾਂਦੇ ਸੀ ਕਿਸਾਨ, ਕਹਿੰਦੇ ਵੀ ਗੱਡੀਆਂ ਲੈ ਕੇ ਜਾ ਸਕਦੇ ਹੋ, ਟਰਾਲੀਆਂ ਨਹੀਂ ਲੈ ਕੇ ਜਾ ਸਕਦੇ।
ਹੁਣ ਕਿਸਾਨਾਂ ਦਾ ਤਾਂ ਚੱਲਦਾ ਹੀ ਸਾਰਾ ਟਰਾਲੀਆਂ ਨਾਲ ਹੈ ਜੀ। ਉੱਥੇ ਚਲੋ ਆਪਾਂ ਕਹਿ ਦੀ ਕਹਿ ਰਹੇ ਨੇ, ਕਈ ਲੋਕਾਂ ਸੁਣੇ ਸੀ ਕਹਿੰਦੇ ਜੀ ਟਰੈਲੀਆਂ ਜੇ ਅੰਦੋਲਨ ਕਰਨਾ ਕਿ ਤੁਰ ਕੇ ਜਾਓ ਬੱਸਾਂ 'ਚ, ਉੱਥੇ ਫਿਰ ਅੰਦੋਲਨ ਕਿਉਂ ਰਹਿਣਾ ਉਹਨਾਂ ਨੇ ਇੰਨਾ ਟਾਈਮ ਉੱਥੇ? ਉਹ ਕਿਵੇਂ ਰਹਿਣਗੇ? ਟਰਾਲੀਆਂ ਹੀ ਨੇ ਉਹਨਾਂ ਦਾ ਘਰ ਤਾਂ, ਉਹ ਗੱਦੇ ਬਿਸਤਰੇ ਉਹੀ ਉੱਥੇ ਹੀ ਟਰੈਲੀਆਂ 'ਚ ਹੀ ਰਹਿਣਗੇ ਉੱਥੇ। ਹੁਣ ਇੰਨਾ ਦਿਨ ਜੇ ਲੰਬਾ ਅੰਦੋਲਨ ਚੱਲ ਪਿਆ, ਉਹ ਸੜਕਾਂ 'ਤੇ ਥੋੜ੍ਹੀ ਖਾਣਾ ਪੀਣਾ ਵੀ ਹੈ ਜੀ, ਇਹ ਤਾਂ ਜ਼ਰੂਰੀ ਹੈ, ਟਰੈਲੀਆਂ ਤਾਂ ਲੈ ਕੇ ਹੀ ਜਾਣਗੇ ਆਪਣੀਆਂ, ਉਹ ਤਾਂ ਅੰਗ ਹੈ ਜੀ ਉਹਨਾਂ ਦਾ ਕੰਮ ਉਹਨਾਂ ਦਾ।
ਵੀਰੇ, ਤੁਹਾਡੇ ਘਰ 'ਚ ਕਿੰਨੇ ਜੀ ਨੇ?
ਚਾਰ ਜੀ ਨੇ ਜੀ।
ਚਾਰ ਜੀ ਨੇ।
ਹਾਂਜੀ।
ਅੱਛਾ, ਬੇਬੇ ਬਾਪੂ ਨਾਲ ਕਿੰਨਾ ਪਿਆਰ ਹੈ ਵੈਸੇ?
ਹੈਗਾ ਜੀ, ਬਹੁਤ ਪਿਆਰ ਹੈ ਜੀ।
ਬਹੁਤ ਪਿਆਰ ਹੈ।
ਹਾਂਜੀ।
ਬਾਪੂ ਨੇ ਕਿੰਨੀ ਮਿਹਨਤ ਕੀਤੀ ਹੈ ਆਪਣੇ ਟਾਈਮ 'ਚ?
ਬਹੁਤ ਕਰੀ ਜੀ ਹੁਣ ਤੱਕ ਬਾਪੂ ਮਿਹਨਤ ਹੀ ਕਰਦਾ ਸਾਡੇ ਵਾਸਤੇ। ਬਾਪੂ ਵੀ ਹੁਣ ਘਰੇ ਰਹਿ ਘੱਟ ਰਹਿੰਦੇ ਨੇ, ਪਟਿਆਲੇ ਹੀ ਰਹਿੰਦੇ ਨੇ, ਅਸੀਂ ਪਿੰਡੋਂ ਰਹਿੰਦੇ ਹਾਂ, ਕਦੇ ਕਦੇ ਆਉਂਦੇ ਨੇ ਘਰੇ।
ਕਦੇ ਕਦੇ ਤੁਸੀਂ ਦੇਖਦੇ ਹੋ ਵੀ ਬਾਪੂ ਇੰਨਾ ਕੁਝ ਕਰ ਰਿਹਾ ਤੇ ਤੁਸੀਂ ਵੀ ਕਦੇ ਸੋਚਿਆ ਬਾਪੂ ਲਈ ਕੁਝ ਕਰਨਾ ਹੋਵੇ?
ਹਾਂਜੀ ਹਾਂਜੀ। ਜੀ ਹਾਂਜੀ, ਮਿਹਨਤ ਕਰ ਰਹੇ ਹਾਂ ਜੀ, ਪੜ੍ਹਾਈ ਕਲੋ ਅੱਗੇ ਕਰਦੇ ਹਾਂ, ਇੰਜੀਨੀਅਰ ਹੁਣ ਦੇਖੋ ਕਰੀ ਹੋਈ ਹੈ, ਕੰਪਿਊਟਰ ਸਾਇੰਸ ਕਰ ਰਹੇ ਹਾਂ, ਕੁਛ ਬਣਦਾ ਜ਼ਿੰਦਗੀ 'ਚ ਕਰਾਂਗੇ ਜ਼ਰੂਰ, ਬਾਪੂ ਨੂੰ ਨਾਂ ਰੋਸ਼ਨ ਕਰਾਂਗੇ ਬਾਪੂ ਦਾ।
ਵੀਰੇ, ਮੈਂ ਇੱਕ ਚੀਜ਼ ਪੁੱਛਦਾ, ਤੁਸੀਂ ਹੈ ਨਾ ਕੰਪਿਊਟਰ ਸਾਇੰਸ ਕਰ ਰਹੇ ਹੋ, ਕੀ ਲੱਗਦਾ ਕੰਪਿਊਟਰ ਸਾਇੰਸ ਕਰਕੇ ਅੱਗੇ ਕੀ ਕਰਨਾ ਚਾਹੁੰਦੇ ਹੋ?
ਬਈ ਇਸੀ ਫੀਲਡ 'ਚ ਜਾਵਾਂਗੇ ਅੱਗੇ, ਹੁਣ ਜਿੱਦਾਂ ਏ ਆਈ ਆ ਰਹੀ ਹੈ ਟੈਕਨੋਲੋਜੀ, ਹੋਰ ਉਹਨਾਂ ਬਾਰੇ ਗਿਆਨ ਪ੍ਰਾਪਤ ਕਰਾਂਗੇ, ਸਿੱਖ।
ਏ ਆਈ ਤਾਂ ਨਾ ਅੱਜ ਕੱਲ੍ਹ ਮੈਂ ਕਹਿੰਦਾ ਏ ਆਈ ਜਦੋਂ ਆਈ ਹੈ ਨਾ, ਕਈਆਂ ਦੇ ਰੁਜ਼ਗਾਰ ਵੀ ਮਰ ਚੁੱਕੇ ਨੇ। ਤੁਸੀਂ ਮੰਨਦੇ ਹੋ ਵੀ ਏ ਆਈ ਦਾ ਨਾ ਕਰਕੇ ਨਾ ਬਹੁਤ ਸ਼ਾਰਟਕਟ ਆ ਚੁੱਕਾ ਆ, ਟੈਕਨੋਲੋਜੀ ਕਰਕੇ ਬਹੁਤ ਚੀਜ਼ਾਂ ਸ਼ਾਰਟਕਟ ਹੋ ਚੁੱਕੀਆਂ ਤਾਂ ਕਿ ਤੁਹਾਡੇ ਕੰਮ ਨਾ ਕੰਪਿਊਟਰਾਂ ਨੂੰ ਦਿੱਤੇ ਜਾ ਰਹੇ ਨੇ।
ਇਹ ਤਾਂ ਹੈ, ਪਰ ਇਹ ਅੱਜ ਦੇ ਟਾਈਮ 'ਚ ਇਹ ਹੈ ਕਿ ਇਹ ਗੱਲ ਤਾਂ ਠੀਕ ਹੈ ਤੁਹਾਡੀ ਕਿ ਏ ਆਈ ਬੇਰੁਜ਼ਗਾਰ ਤਾਂ ਕਰੂਗੀ, ਪਰ ਇਹ ਜਿਹੜੇ ਬੰਦੇ ਨੂੰ ਏ ਆਈ 'ਚ ਕੰਮ ਕਰਨਾ ਆਇਆ, ਇਹ ਤਾਂ ਸਿੱਖਣਾ ਪਊਗਾ ਜੇ ਕਾਮਯਾਬ ਹੋਣਾ। ਏ ਆਈ 'ਚ ਜ਼ਰੂਰੀ ਹੈ ਅੱਜ ਦੇ ਟਾਈਮ 'ਚ। ਮਤਲਬ ਤੁਹਾਨੂੰ ਏ ਆਈ ਇੰਨੀ ਨਹੀਂ, ਪਰ ਉਹਨੂੰ ਵਰਤਣਾ ਆਉਣਾ ਚਾਹੀਦਾ। ਜਿਹੜੇ ਬੰਦੇ ਨੂੰ ਏ ਆਈ ਵਰਤਣੀ ਆ ਗਈ, ਉਹ ਮਤਲਬ ਕਰ ਜੂਗਾ ਸਟੈਂਡ। ਜਿਹਨੂੰ ਪਤਾ ਹੀ ਨਹੀਂ ਮਤਲਬ ਅੱਜ ਦੇ ਟਾਈਮ 'ਚ, ਉਹ ਥੋੜ੍ਹਾ ਤੰਗ ਹੋਊਗਾ।
ਪਰ ਏ ਆਈ ਕਹਿੰਦੇ ਅੱਜ ਕੱਲ੍ਹ ਗਲਤ ਯੂਜ਼ ਵੀ ਹੋ ਰਹੀ ਹੈ। ਜਿਹੜੀਆਂ ਕੁੜੀਆਂ ਨੇ ਹੈ ਨਾ, ਜਿਹੜੇ ਮੁੰਡੇ ਨੇ, ਉਹਨਾਂ ਦੀ ਯਾਰ ਫੋਟੋ ਲੱਗ ਜਾਂਦੀ ਹੈ ਹੈ ਨਾ, ਉਹ ਚੀਜ਼ਾਂ ਤੁਸੀਂ ਕਿਵੇਂ ਦੇਖ ਰਹੇ ਹੋ?
ਆ ਡੀਪ ਫੇਕ ਵਾਲੀ ਵੀਡੀਓ ਹੀ ਉਹੀ ਹੈ ਨਾ ਕਿ ਕਿਤੇ ਇਹਦੇ ਚੰਗੇ ਗੁਣ ਵੀ ਨੇ, ਕਿਤੇ ਹੁਣ ਜਿੱਦਾਂ ਏ ਆਈ ਨਾਲ ਆਪਾਂ ਜਿਹੜੇ ਹੋਰ ਕੰਮ ਜਲਦੀ ਹੋ ਸਕਦੇ ਨੇ, ਪਰ ਇਹਦੇ ਕਿਤੇ ਸਾਈਡ ਇਫੈਕਟ ਵੀ ਬਹੁਤ ਜ਼ਿਆਦਾ ਨੇ। ਉਹ ਹੁਣ ਆਪਣੇ 'ਤੇ ਆਪਾਂ ਕਿੱਦਾਂ ਉਹਨੂੰ ਯੂਜ਼ ਕਰਦੇ ਹਾਂ। ਚਲੋ ਇਹ 'ਤੇ ਹੁਣ ਡਿਬੇਟ ਚੱਲ ਰਹੀ ਹੈ, ਇੱਕ ਹਿਸਾਬ ਦੀ ਵੋਰ ਹੀ ਛਿੜੀ ਹੋਈ ਹੈ ਉਹ ਇਹਨਾਂ ਉੱਤੇ, ਏ ਆਈ ਏ ਆਈ ਵੋਰ ਕਹਿ ਰਹੇ ਉੱਧਰ ਚੱਲੀ ਹੋਈ ਹੈ। ਪਰ ਦੇਖੋ ਹੁਣ ਕੀ ਬਣਦਾ ਅੱਗੇ, ਕੀ ਹੁੰਦਾ ਇਹ 'ਤੇ, ਕਿੰਨੀ ਚੱਲਦੀ ਹੈ।
ਬਾਈ ਤੁਹਾਡਾ ਕੀ ਨਾਮ ਹੈ?
ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ।
ਹਾਂਜੀ।
ਬਾਈ ਸ਼ਰਮਾ ਬੜਾ ਰਹੇ ਹੈ।
ਨਾ ਨਾ ਬਾਈ, ਨਾ ਨਾ ਸਰ।
ਹੈਂ? ਅੱਛਾ, ਯਾਰ ਦੋਸਤ ਹੋ ਤੁਸੀਂ?
ਹਾਂਜੀ ਹਾਂਜੀ।
ਕਿੰਨੀ ਕਿੰਨੇ ਚਿਰ ਦੇ ਯਾਰ ਦੋਸਤ ਹੋ?
ਕਾਫੀ ਚਿਰ ਤੋਂ ਜੀ, ਸਕੂਲ ਤੋਂ ਹੀ।
ਸਕੂਲ ਤੋਂ ਹੀ?
ਹਾਂ ਜੀ।
ਬਚਪਨ ਦੇ ਹੋ ਵੈਸੇ?
ਹਾਂ ਜੀ ਹਾਂ।
ਘਰ ਨਾਲ ਹੀ ਹੈ ਪਿੰਡਾਂ ਦੇ
ਨਾਲ ਹੀ।
ਪਿੰਡਾਂ ਦੇ ਹੀ ਆ।
ਹਾਂਜੀ ਹਾਂਜੀ।
ਕਹਿੰਦੇ ਜਦੋਂ ਪਿੰਡਾਂ ਦੇ ਮੁੰਡੇ ਇਕੱਠੇ ਹੁੰਦੇ ਨੇ ਨਾ, ਯਾਰੀ ਦੋਸਤੀ ਉੱਥੇ ਪਰਖੀ ਜਾਂਦੀ ਆ, ਹਨਾ, ਵੀ ਸ਼ਹਿਰਾਂ 'ਚ ਇੰਨੀ ਯਾਰੀ ਦੋਸਤੀ ਨਹੀਂ ਹੁੰਦੀ ਜਿੰਨੀ ਪਿੰਡਾਂ 'ਚ ਹੈ।
ਅਸੀਂ ਤਾਂ ਪਿੰਡੋਂ ਛੱਡੋ, ਸਕੂਲ ਯੂਨੀਵਰਸਿਟੀ ਵੀ ਨਾਲ ਹੀ ਆ ਜੀ।
ਯੂਨੀਵਰਸਿਟੀ
ਯੂਨੀਵਰਸਿਟੀ ਵੀ ਨਾਲ ਹੀ ਹੈ ਬਾਈ ਮੇਰੇ, ਮੈਂ ਮੇਰੇ ਤੋਂ ਇੱਕ ਸਾਲ ਅੱਗੇ ਆ, ਉਹੀ ਡਿਪਾਰਟਮੈਂਟ ਸੇਮ ਯੂਕੋ ਜੀ।
ਅੱਛਾ ਵੀਰੇ, ਯਾਰੀ ਦੋਸਤੀ ਤੁਹਾਡੀ ਇੰਨੀ ਹੈ, ਹਨਾ, ਜੇ ਤੁਹਾਡਾ ਯਾਰ ਕਿਤੇ ਗਲਤ ਜਾ ਰਿਹਾ ਹੋਏਗਾ ਤੇ ਤੁਸੀਂ ਰੋਕੋਗੇ ਕਿ ਰੁਕੇ? ਜੇ ਨਾ ਰੁਕੇ ਫਿਰ ਕੀ ਕਰੋਗੇ?
ਜੀ ਰੋਕਾਂਗੇ, ਵੈਸੇ ਤਾਂ ਗਲਤ ਜਾਂਦਾ ਨਹੀਂ, ਵੈਸੇ ਰੋਕਣਾ ਚਾਹਾਂਗੇ ਜੀ ਵੈਸੇ ਤਾਂ, ਪਰ ਫਿਰ ਪਿੱਛੇ ਤਾਂ ਹਟਾਂਗੇ ਜੀ, ਕਿਉਂਕਿ ਗਲਤ ਰਸਤੇ 'ਤੇ ਨਹੀਂ ਨਹੀਂ ਜਾਵਾਂਗੇ ਜੀ।
ਹੂੰ ਨਹੀਂ ਜਾਓਗੇ।
ਹਾਂ ਜੀ।
ਅਸਲ ਯਾਰੀ ਦੋਸਤੀ ਕੀ ਹੁੰਦੀ ਹੈ?
ਯਾਰੀ ਦੋਸਤੀ ਕੰਮ ਆਉਣਾ ਜੀ ਯਾਰ ਦੋਸਤ ਦੇ, ਇਹੀ ਹੁੰਦਾ ਜੀ ਮੇਨ ਤਾਂ ਜੀ। ਉਹਦੀ ਸਮਝਣਾ ਜੀ, ਇਹ ਨਹੀਂ ਹੈਗਾ ਕਿ ਜੇ ਕੋਈ ਉਹਨੂੰ ਮੁਸੀਬਤ 'ਚ ਹੈ ਉਹ ਆਪਾਂ ਉਹਨੂੰ ਉਹ ਕਰੀ ਜਾਈਏ ਵੀ ਯਾਰ ਹਾਂ ਚੱਲੀਏ ਚੱਲੀਏ, ਹੈ ਨਹੀਂ। ਉਹਦਾ ਵੀ ਸਮਝਣਾ, ਉਹਦਾ ਵੀ ਪੱਖ ਸਮਝਣਾ ਜੀ, ਆਪਣਾ ਸਮਝ ਉਸ ਹਿਸਾਬ ਨਾਲ ਕਰਨਾ ਜੀ।
ਸਟੱਡੀ ਕਿੱਥੇ ਕਰਦੇ ਹੋ?
Punjabi university.
Punjabi university. Punjabi university ਜਾ ਕੇ ਤਾਂ ਬੰਦਾ ਵਿਗੜ ਜਾਂਦਾ, ਮੈਂ ਕਹਿੰਦਾ ਗੇੜੀਆਂ ਜ਼ਿਆਦਾ ਮਾਰਦਾ ਹੈ।
ਉਹ ਵੀ ਮਾਰ ਲਈਦੀਆਂ ਕਦੇ ਕਦੇ ਮਾੜੀ ਮੋਟੀਆਂ, ਵਿਹਲੇ ਹੁੰਦੇ ਆ ਲੈਕਚਰ ਛੱਡ ਕੇ।
ਮਾਰ ਲਈਦੀਆਂ।
ਹਾਂਜੀ।
ਅੱਛਾ, ਯੂਨੀਵਰਸਿਟੀ ਦਾ ਮਾਹੌਲ ਕਿੱਦਾਂ ਦਾ ਹੈ?
ਵਧੀਆ ਮਾਹੌਲ ਹੈ, ਰੋ- ਗੋਲ ਮਾਰਕੀਟ ਬੈਠ ਜਾਂਦੇ ਹਾਂ, ਚਾਹ ਚੂ ਪਾਣੀ ਪੀ ਜਾਂਦੇ ਹਾਂ ਯਾਰਾਂ ਦੋਸਤਾਂ ਨਾਲ, ਵਧੀਆ ਮਾਹੌਲ ਹੁੰਦਾ।
ਵਧੀਆ ਮਾਹੌਲ ਹੈ। ਵੀਰੇ ਤੁਹਾਡਾ ਕੀ ਨਾਮ ਹੈ?
ਮਨਿੰਦਰ ਸਿੰਘ ਜੀ।
ਮਨਿੰਦਰ ਸਿੰਘ।
ਹਾਂਜੀ।
ਮੈਂ ਕਦ ਦਾ ਦੇਖ ਰਿਹਾ ਤੁਸੀਂ ਹਿੱਲੀ ਜਾ ਰਹੇ ਹੋ, ਹਿੱਲੀ ਜਾ ਰਹੇ ਹੋ, ਹਿੱਲੀ ਜਾ ਰਹੇ ਹੋ, ਹੈਂ।
ਬਸ ਜੀ, ਵੈਸੇ।
ਅੱਛਾ ਵੀਰੇ, ਮੈਂ ਤੁਹਾਨੂੰ ਪੁੱਛਾਂ ਵੀ ਅ, ਤੁਹਾਡੇ ਭੈਣ ਹੈਗੀ ਘਰ 'ਚ?
ਨਾ ਜੀ।
ਭਰਾ?
ਭਰਾ ਹੈਗਾ ਜੀ।
ਭਰਾ ਹੈਗਾ?
ਹਾਂਜੀ।
ਭਰਾ ਦਾ ਕਿੰਨਾ ਹੈ ਨਾ ਸੁੱਖ ਹੁੰਦਾ ਵੀ ਜਦੋਂ ਘਰ 'ਚ ਭਰਾ ਹੁੰਦਾ ਤਾਂ ਹੁੰਦਾ ਹੈ ਨਾ, ਭਰਾ ਦੀ ਅਸਲ ਕੀਮਤ ਕੀ ਹੁੰਦੀ ਆ?
ਹਾਂਜੀ, ਕੀਮਤ ਤਾਂ ਬਹੁਤ ਹੈ ਜੀ, ਵੱਡੇ ਭਰਾ ਜ਼ਿਆਦਾ ਕੀਮਤ ਹੈ ਜੀ।
ਹੂੰ।
ਹੈ ਵੱਡੇ ਭਰਾ ਜ਼ਿਆਦਾ ਫਾਇਦਾ, ਆਰਮੀ 'ਚ ਹੈ ਮੇਰਾ ਵੱਡਾ ਭਰਾ ਜੀ, ਫੌਜ 'ਚ ਹੈ।
ਆਰਮੀ 'ਚ ਹੈ।
ਹਾਂਜੀ।
ਫੌਜੀ ਜਦੋਂ ਭਰਾ ਬਾਹਰ ਗਿਆ ਆ ਹਨਾ, ਕਦੇ ਕਦੇ ਮੁੜਦਾ ਨਹੀਂ ਹੁੰਦਾ, ਘਰਦਿਆਂ ਨੂੰ ਵੀ ਟੈਨਸ਼ਨ ਹੁੰਦੀ ਆ ਵੀ ਫੌਜੀ 'ਚ ਆਇਆ ਮੁੰਡਾ ਹਨਾ, ਵੀ ਕੱਲ੍ਹ ਨੂੰ ਕੁਛ ਹੋ ਨਾ ਜਾਵੇ। ਕਿਵੇਂ ਦੇਖ ਰਹੇ ਹੋ ਉਸ ਚੀਜ਼ ਨੂੰ?
ਉਹ ਤਾਂ ਹੈ ਹੀ ਹੈ, ਹੁਣ ਡਿਊਟੀ ਹੈ ਜੀ ਹੁਣ, ਬਾਕੀ ਰੁਜ਼ਗਾਰ ਵੀ ਘੱਟ ਨੇ ਹੁਣ। ਬਾਕੀ ਹੁਣ ਨੌਕਰੀ ਕਰਨੀ ਪੈਣੀ ਆ, ਉਹ ਤਾਂ ਹੀ ਟੈਨਸ਼ਨ ਤਾਂ ਹੁੰਦੀ ਹੈ ਹਰੇਕ ਨੂੰ। ਜੇ ਮੈਂ ਸੋਚਣ ਲੱਗ ਗਏ ਫਿਰ ਤਾਂ ਕੋਈ ਜਾਣਾ ਹੀ ਨਹੀਂ ਫੌਜ 'ਚ।
ਬਈ ਤੁਸੀਂ ਤੁਸੀਂ ਕੀ ਕਰਨਾ ਚਾਹੁੰਦੇ ਹੋ ਅੱਗੇ?
ਮੈਂ ਤਾਂ ਹੁਣ ਗੌਰਮੈਂਟ ਜੋਬ ਦੀ ਤਿਆਰੀ ਕਰ ਰਿਹਾ ਜੀ ਬਸ।
ਵੀਰੇ ਮੈਂ ਇੱਕ ਗੱਲ ਪੁੱਛਾਂ, ਸਾਰੇ ਗੌਰਮੈਂਟ ਜੋਬ ਤੇ ਕਿਉਂ ਜਾਣਾ ਚਾਹੁੰਦੇ ਹੋ ਹਨਾ, ਵੀ ਗੌਰਮੈਂਟ ਜੋਬ ਹੀ ਕਰਨੀ ਹੈ, ਪ੍ਰਾਈਵੇਟ ਕਿਉਂ ਨਹੀਂ ਕਰਨੀ ਕਿਸੇ ਨੇ?
ਲਾਈਫ
ਇੱਕ ਤਾਂ ਜੀ ਸ ਸਿਕਿਉਰਿਟੀ ਦਾ ਚੱਕਰ ਹੈ ਜੀ, ਵੀ ਤਰ੍ਹਾਂ ਕਰੋਨਾ ਆਇਆ ਸੀ ਪਿੱਛੇ, ਪ੍ਰਾਈਵੇਟ ਚਲੀ ਗਈਆਂ ਜੋਬ, ਫਿਰ ਵੀ ਘਰੇ ਬੈਠੇ ਆ ਰਹੀ ਸੀ ਤਨਖਾਹ, ਸਿਕਿਉਰਿਟੀ ਹੈ ਜੋਬ ਦੀ। ਬਾਕੀ ਕੰਮ ਦਾ ਹੀ ਫਰਕ ਹੈ ਜੀ, ਪ੍ਰਾਈਵੇਟ ਜ਼ਿਆਦਾ ਕੰਮ ਹੈ, ਤਨਖਾਹ ਵੀ ਘੱਟ ਹੈ, ਸਰਕਾਰੀ 'ਚ ਜ਼ਿਆਦਾ ਹੈ।
ਪ੍ਰਾਈਵੇਟ 'ਚ ਤਨਖਾਹ ਜ਼ਿਆਦਾ ਮਿਲ ਜੂਗੀ, ਪਰ ਇਹ ਹੁੰਦਾ ਕਿ ਸਿਕਿਉਰਿਟੀ ਨਹੀਂ ਮਿਲਦੀ, ਇਨਸਿਕਿਉਰ ਰਹਿੰਦਾ ਬੰਦਾ ਹੀ, ਕੋਈ ਕੱਢ ਨਾ ਦੇਵੇ ਕੱਲ੍ਹ ਨੂੰ ਕੋਈ। ਜਿੱਦਾਂ ਹੁਣ ਕੋਈ ਬਿਜ਼ਨਸ ਹੈ ਗਿਰ ਗਿਆ, ਕੋਈ ਕੰਪਨੀ ਨੂੰ ਲੋਸ ਹੋ ਗਿਆ, ਅਤੇ ਉਹਨਾਂ ਨੇ ਪਹਿਲਾਂ ਆਪਣੇ EMPLOYEE ਕੱਢਣੇ ਨੇ। ਸਰਕਾਰੀ 'ਚ ਇਹ ਹੁੰਦਾ, ਅਗਲੇ ਨੂੰ ਹੁੰਦਾ ਵੀ ਮੇਰੀ ਸਿਕਿਉਰ ਆ, ਕੋਈ ਨਹੀਂ ਇੱਧਰੋਂ ਤਾਂ।
ਬਈ ਇੱਕ ਗੱਲ ਪੁੱਛਦਾ, ਆਪਣੇ ਵਾਲੇ ਬਿਜ਼ਨਸ ਕਿਉਂ ਨਹੀਂ ਕਰਦੇ? ਆਪਣੇ ਵਾਲੇ ਪਤਾ ਕੀ ਸੋਚਦੇ ਨੇ ਵੀ ਅਸੀਂ ਇੱਕ ਜੋਬ ਲੱਗ ਜਾਈਏ, ਸਾਨੂੰ ਇੰਨਾ ਪੈਸਾ ਆਏ। ਆਪਣੇ ਵਾਲੇ ਨਾ ਬਿਜ਼ਨਸ ਨਹੀਂ ਕਰਨਾ ਜਾਣਦੇ। ਆਪਣੇ ਵਾਲੇ ਇਹ ਨਹੀਂ, ਹੁਣ ਤੁਸੀਂ ਯੂਪੀ ਵਾਲੀ ਸਾਈਡ, ਉੱਧਰਲੀ ਸਾਈਡ ਚੱਲ ਜਾਓ, ਮਹਾਰਾਸ਼ਟਰ ਵੱਲ, ਤੁਸੀਂ ਇੱਕ ਗੱਲ ਦੇਖਿਆ ਉੱਥੇ ਕਿੰਨੇ ਬਿਜ਼ਨਸ ਮਾਈਂਡਡ ਨੇ, ਸਾਰੇ ਬੰਦੇ ਬਿਜ਼ਨਸ ਮਾਈਂਡਡ ਨੇ। ਉਹਨਾਂ ਨੂੰ ਆਂਦਾ ਅਸੀਂ ਆਪਣਾ ਬਿਜ਼ਨਸ ਖੜਾ ਕਰੀਏ, ਪਰ ਆਪਣੇ ਵਾਲੇ ਨਹੀਂ ਚਾਹੁੰਦੇ ਹੁੰਦੇ।
ਉਹੀ ਰਿਸਕ ਟੇਕਿੰਗ ਐਬਿਲਿਟੀ ਹੋਣੀ ਚਾਹੀਦੀ ਹੈ ਮੇਨ ਤਾਂ ਜੀ, ਬਿਜ਼ਨਸ ਕਰਨਾ ਕੋਈ ਵੀ, ਉਹ ਬਸ ਉਹ ਤੋਂ ਝਿਜਕਦੇ ਨੇ, ਹੋਰ ਤਾਂ ਕੋਈ ਨਹੀਂ ਜੀ। ਰਿਸਕ ਟੇਕਿੰਗ ਐਬਿਲਿਟੀ ਹੋਣੀ ਚਾਹੀਦੀ ਹੈ। ਇਹ ਹੈ ਘਾਟਾ ਵਾਧਾ ਹੁੰਦਾ ਬਿਜ਼ਨਸ 'ਚ, ਪਰ ਜੇ ਬਿਜ਼ਨਸ ਖੜ੍ਹਾ ਹੋ ਗਿਆ ਤਾਂ ਅੱਜ ਕੱਲ੍ਹ ਟਾਈਮ ਹੀ ਉਹੀ ਹੈ, ਬਿਜ਼ਨਸ ਵਾਲਾ ਬੰਦਾ ਹੀ ਕਾਮਯਾਬ ਹੈ। ਨੌਕਰੀ ਤਾਂ ਹੁਣ ਬੰਦਾ ਨੌ ਤੋਂ ਪੰਜ ਕਰ ਲੂਗਾ, ਉਹ ਜ਼ਿੰਦਗੀ 'ਚ ਚਿੱਲ ਨਹੀਂ ਰਹਿੰਦਾ, ਉਹੀ ਨੌ ਤੋਂ ਪੰਜ। ਜਿਹੜਾ ਹੁਣ ਬਿਜ਼ਨਸ ਬਿਜ਼ਨਸ ਕਰੂਗਾ ਬੰਦਾ, ਉਹ ਅੱਗੇ ਚਾਰ ਦਸ ਬੰਦੇ ਰੱਖੂਗਾ ਆਪਣੇ, ਆਪਣਾ ਜ਼ਿੰਦਗੀ ਦੇ ਨਜ਼ਾਰੇ।
ਵਿਆਹ ਤੋਂ ਬਾਅਦ ਵੀ ਮੈਂ ਕਹਿੰਦਾ ਚੱਲਣ ਹੀ ਰਹਿੰਦਾ ਹੈ ਨਾ ਜ਼ਿੰਦਗੀ 'ਚ।
ਉਹ ਤਾਂ ਚਲੋ ਹੁਣ ਬਾਅਦ ਦੀ ਗੱਲਾਂ ਨੇ, ਇਹਦਾ ਐਕਸਪੀਰੀਅੰਸ ਨਹੀਂ ਸਾਨੂੰ ਨਾ।
ਇੰਨਾ ਐਕਸਪੀਰੀਅੰਸ ਨਹੀਂਗਾ। ਵਿਆਹ ਕਰਾਉਣਾ ਵੈਸੇ?
ਉਹ ਤਾਂ ਹੁਣ ਪਤਾ ਦੇਖੋ ਜੀ, ਹੈ ਤਾਂ ਹੈ ਨਹੀਂ ਹਜੇ ਕਿੱਥੇ, ਹਜੇ ਤਾਂ ਉਮਰ ਬਹੁਤ ਪਈ ਹੈ ਵਿਆਹ ਵਾਲੀ, ਹਜੇ ਤਾਂ ਬਹੁਤ।
ਹੈ ਉਮਰ ਪਈ ਹੈ। ਅਸਲ ਪਿਆਰ ਕੀ ਹੁੰਦਾ ਬਾਈ ਜੇ ਪੁੱਛਾਂ ਹੈ ਨਾ ਤੁਹਾਡੇ ਹਿਸਾਬ ਨਾਲ?
ਪਿਆਰ ਜੀ, ਮਤਲਬ ਜੇ ਕਿਸੇ 'ਚ ਹੈ ਪਿਆਰ ਤਾਂ ਦੋਨਾਂ ਦੀ ਕਦਰ, ਦੋਨਾਂ ਦੀ ਇੱਕ ਦੂਜੇ ਦੀ ਕਦਰ ਹੋਣੀ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ, ਅਤੇ ਦੂਏ ਬੰਦੇ ਦੀ ਮਤਲਬ ਸੈਲਫ ਰਿਸਪੈਕਟ ਦੋਨਾਂ ਦੀ ਰੱਖਣੀ ਚਾਹੀਦੀ ਹੈ। ਇਹ ਨਹੀਂ ਕਿ ਤੁਸੀਂ ਉਹਦੇ ਉੱਪਰ ਉਹ ਕਰੀ ਜਾ ਰਹੇ ਹੋ ਕਿ ਇਹ ਮੇਰੀ ਗੱਲ ਮੰਨ ਉਹ, ਅਤੇ ਉਹ ਅਗਲਾ ਸੁਣਦਾ ਨਹੀਂ ਅਤੇ ਉਹ ਵੀ ਨਹੀਂ ਸੁਣਦਾ। ਬਸ ਇਹ ਹੈ ਕਿ ਦੋਨਾਂ ਦੀ ਕਦਰ ਹੋਣੀ ਜ਼ਰੂਰੀ ਹੈ ਆਪਸ 'ਚ, ਉਹੀ ਜ਼ਰੂ ਇਹੀ ਗੱਲ ਹੈ ਜੀ।
ਬੰਦਾ ਬੰਦੇ ਨੂੰ ਕਿਵੇਂ ਸਮਝਦਾ ਹੈ ਨਾ? ਵੀ ਇੱਕ ਚੀਜ਼ ਹੋਰ ਮੈਂ ਪੁੱਛਦਾ, ਅੱਜ ਕੱਲ੍ਹ ਬੰਦਾ ਬੰਦੇ ਨੂੰ ਨਹੀਂ ਸਮਝਦਾ ਹੁੰਦਾ, ਪੈਸਾ ਮੈਟਰ ਕਰ ਜਾਂਦਾ, ਪੈਸਾ ਸਭ ਕੁਝ ਹੁੰਦਾ ਬਈ?
ਨਹੀਂ, ਐਂਡ ਆਫ ਦੀ ਹਰੇਕ ਅੱਜ ਕੱਲ੍ਹ ਤਾਂ ਐਂਡ ਆਫ ਦੇ ਪੈਸੇ ਹੀ ਕਹਿੰਦੇ ਨੇ ਕਿ ਪੈਸੇ ਬਿਨਾਂ ਸਰਦਾ ਨਹੀਂ, ਪਰ ਇਹ ਗੱਲ ਹੈ ਨਹੀਂ ਕਿ ਹੁਣ ਆਪਾਂ ਇਹ ਖਾਣੀ ਤਾਂ ਦੋ ਟਾਈਮ ਦੀ ਰੋਟੀ ਓ ਹੈ, ਜਿੰਨਾ ਮਰਜ਼ੀ ਕਮਾ ਲਓ, ਜਿੰਨੇ ਮਰਜ਼ੀ ਮਹਿਲਾਂ 'ਚ ਬਹਿ ਜਾਓ, ਪਰ ਜੇ ਕਿਤੇ ਖਾਣੀ ਤਾਂ ਮਿਲਣੀ, ਖਾਣੀ ਦੋ ਟਾਈਮ ਦੀ ਰੋਟੀ ਓ ਹੈ, ਉਹ ਮਿਲ ਹੀ ਜਾਣੀ।
ਜੇ ਤੇਰੀ ਯਾਰ ਨਾਲ ਲੜਾਈ ਪੈ ਗਈ ਕੱਲ੍ਹ ਨੂੰ, ਇਹਨੂੰ ਛੇ ਲੱਖ ਰੁਪਇਆ ਮਿਲ ਰਿਹਾ ਬਾਈ ਹੈ ਨਾ, ਤੇਰੇ ਕੋਲ ਜ਼ੀਰੋ ਰੁਪਇਆ ਆ ਹੈ ਨਾ, ਇਹ ਆਪਣਾ ਸਾਈਡ ਤੇ ਚੱਲ ਜੂਗਾ, ਇਹਨੂੰ ਤਾਂ ਪੈਸੇ ਮਿਲ ਗਏ ਯਾਰ, ਇਹ ਤਾਂ ਚੱਲ ਜੂ ਬਾਹਰ ਬੂਰ ਹੈ ਨਾ, ਇਹਨੇ ਤਾਂ ਗੱਡੀ ਗੁੱਡੀ ਲੈ ਲੈਣੀ ਆ, ਤੇ ਉੱਥੇ ਦੁੱਖ ਪਤਾ ਤੈਨੂੰ ਹੋਣਾ।
ਉਹ ਹਾਂ, ਇਹ ਤਾਂ ਹੈਗਾ, ਉਹ ਤਾਂ ਹੈ, ਪੈਸੇ ਦੀ ਇੰਪੋਰਟੈਂਸ ਤਾਂ ਹੈ ਹੀ ਅੱਜ ਕੱਲ੍ਹ ਦੀ ਜ਼ਿੰਦਗੀ ਜ਼ਰੂਰੀ, ਉਹ ਤਾਂ ਹੈ ਹੀ ਹੈ।
ਮੰਨਦਾ? ਫਿਰ ਉਹ ਦੇਖ ਰਹੇ ਹੋ ਕਿਤੇ ਰਿਸ਼ਤਿਆਂ 'ਚ ਹੈ ਨਾ ਵੀ ਪੈਸਾ ਆ ਗਿਆ,
ਉਹ ਤਾਂ ਫਿਰ ਅੱਜ ਕੱਲ੍ਹ ਹੈ ਹੀ ਹੈ ਜੀ, ਪੈਸਾ ਤਾਂ ਹਰੇਕ ਪਾਸੇ ਹੀ ਹੈ, ਪੈਸਾ ਤਾਂ ਹਰੇਕ ਕੰਮ 'ਚ ਹੀ ਹੈ ਜੀ ਅੱਜ ਕੱਲ੍ਹ ਤਾਂ, ਪੈਸੇ ਦੇ ਬਿਨਾਂ ਤਾਂ।
ਜੇ ਪੈਸਿਆਂ ਕਰਕੇ ਯਾਰ ਮੁੜੇ ਜਾਂਦੇ ਤਾਂ ਕਿੰਨੇ ਮੋੜ ਲੈਣੇ ਸੀ ਹਨਾ।
ਇਹ ਤਾਂ ਹੁਣ ਹੈ ਹੀ ਹੈ ਜੀ, ਪੈਸਿਆਂ ਕਰਕੇ ਹੁਣ ਅੱਧੀ ਦੁਨੀਆ, ਆਪਣੇ ਪੰਜਾਬ ਦਾ ਯੂਥ ਪੈਸੇ ਪਿੱਛੇ ਹੀ ਬਾਹਰ ਚੱਲਿਆ ਜੀ।
ਕੀ ਪਤਾ ਤੁਹਾਡੇ ਯਾਰ ਦੋਸਤ ਵੀ ਬਾਹਰ ਗਏ ਹੋਣ।
ਗਏ ਨੇ ਜੀ, ਬਹੁਤ ਗਏ ਨੇ। ਬਾਰ੍ਹਵੀਂ ਤੋਂ ਬਾਅਦ ਮੇਰੇ ਮਤਲਬ ਜਿਹੜੇ ਨਾਲ ਪੜ੍ਹਦੇ ਸੀ ਮੁੰਡੇ ਪਿੰਡਾਂ ਦੇ, ਸਾਰੇ ਅੱਧੇ ਬਾਹਰ ਹੀ ਨੇ, ਜ਼ਿਆਦਾਤਰ ਬਾਹਰ ਹੀ ਨੇ ਗਏ ਹੋਏ ਨੇ ਜੀ।
ਜ਼ਿਆਦਾਤਰ ਤਾਂ ਬਸ।
ਹੁਣ ਅਗਲੇ ਉੱਥੇ ਜਾ ਕੇ ਕਹਿੰਦੇ ਨੇ ਬਾਈ ਕਿੱਥੇ ਯਾਰ ਪੰਜਾਬ ਵਰਗੀ ਮੌਜ ਨਹੀਂ, ਕੋਈ ਰੋਕ ਨਹੀਂ ਟੋਕ ਨਹੀਂ ਉੱਥੇ, ਹੋਰ ਸਵੇਰੇ ਸ਼ਿਫਟਾਂ ਲਾਓ, ਬੁਰੇ ਹਾਲ ਨੇ। ਉਰੇ ਆਪਣੇ ਪੰਜਾਬ ਵਰਗੀ ਰੌਣਕ ਨਹੀਂ ਜੀ ਕਿਤੇ ਜੀ, ਪੰਜਾਬ ਵਰਗਾ ਕਿਤੇ ਮਿਲਣਾ ਨਹੀਂ। ਉਹੀ ਅਰਜਨ ਢਿੱਲੋਂ ਦਾ ਗਾਣਾ, ਸਵਰਗਾਂ ਵਿੱਚ ਪੰਜਾਬ ਨਹੀਂ ਹੋਣਾ।
ਸਾਡੇ ਚੈਨਲ ਰਾਹੀਂ ਆਪਣੇ ਕੁਝ ਕਹਿਣਾ ਚਾਹੋਗੇ?
ਯੂਥ ਨੂੰ ਆਹੀ ਦੇਵਾਂ, ਇਹੀ ਕਹਿਣਾ ਚਾਹਾਂਗੇ ਕਿ ਜੀ ਬਾਹਰੋਂ ਛੱਡ ਕੇ ਕਿ ਮਤਲਬ ਪੰਜਾਬ 'ਚ ਕਰੋ ਕੁਛ ਜੀ। ਪੰਜਾਬ ਜਿੰਨੀ ਮਿਹਨਤ ਕਰੋਗੇ, ਇਹ ਹੈ ਜੀ। ਅੱਜ ਕੱਲ੍ਹ ਕਿਸੇ ਨੇ ਅੱਠਵੀਂ ਜਵਾ ਅੱਠਵੀਂ ਕਲਾਸ 'ਚ ਜਵਾਕ ਹੈ ਜੀ, ਉਹ ਤੋਂ ਪੁੱਛ ਲਓ ਕਿ ਕਹਿੰਦਾ ਬਾਹਰ ਜਾਣਾ ਜੀ। ਹਜੇ ਉਹਨੇ ਕ ਦੇਖਿਆ ਕੀ ਹੈ ਜੀ? ਕੋਈ ਪੇਪਰ ਨਹੀਂ ਦਿਆ, ਕੋਈ ਡਿਗਰੀ ਨਹੀਂ, ਕੋਈ ਪੜ੍ਹੇ ਨਹੀਂ, ਕੋਈ ਮਤਲਬ ਕਿਤੇ ਕਰਿਆ ਨਹੀਂ ਕੁਛ, ਕਹਿੰਦੇ ਬਾਹਰ ਜਾਣਾ ਜੀ। ਪਹਿਲਾਂ ਉਰੇ ਸੰਘਰਸ਼ ਕਰੋ, ਜੇ ਉਰੇ ਨਹੀਂ ਫੇਰ ਗੱਲਾਂ ਬਾਅਦ ਦੀਆਂ ਨੇ, ਪਹਿਲਾਂ ਉਰੇ ਤਾਂ ਸੰਘਰਸ਼ ਕਰ ਜ਼ਰੂਰੀ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਬਹੁਤ।
ਵੀ ਦੋ ਦੋ ਵਿਆਹ ਕਰਾਈ ਫਿਰਦਾ ਬਾਪੂ ਦਾ ਹੈ, ਤੁਹਾਡੇ ਕਿੰਨੇ ਹੋਏ ਨੇ?
ਮੇਰਾ ਤਾਂ ਹਜੇ ਵੀਰ ਹੋਇਆ ਨਹੀਂ,
ਅੱਗੇ ਆ ਜਾਓ, ਕੋਈ ਗੱਲ ਨਹੀਂ, ਇੱਧਰ ਆ ਜਾਓ।
ਆਪਣਾ ਤਾਂ ਹਜੇ ਵੀਰ ਹੋਇਆ ਨਹੀਂ ਹਜੇ, ਹਜੇ ਸਟਰਗਲ ਲਾਈਫ ਚੱਲ ਰਹੀ ਹੈ ਹਜੇ।
ਕੀ ਸੋਚਿਆ ਕਰਾਣਾ ਕਦੋਂ ਆ ਫਿਰ?
ਨਹੀਂ ਕਰਾਵਾਂਗੇ ਜਦੋਂ ਸੰਯੋਗ ਮਿਲਣਗੇ ਕਰਾ ਲਾਂਗੇ, ਕੋਈ ਗੱਲ ਨਹੀਂ। ਹਜੇ ਥੋੜ੍ਹਾ ਸਟਰਗਲ ਜ਼ਿਆਦਾ ਲਾਈਫ ਦੇ ਵਿੱਚ, ਸਟਰਗਲ ਲਾਈਫ ਹੈ, ਥੋੜ੍ਹੀ ਸਟਰਗਲ ਕਰਨੀ ਚਾਹੀਦੀ। ਏਜ ਵੀ ਕੁਛ ਨਹੀਂ ਹਜੇ, ਕੋਈ ਗੱਲ ਨਹੀਂ, ਵਜੇ ਪੈਂਤੀ ਛੱਤੀ ਜਾ ਕਰਾ ਲਾਂਗੇ, ਹਜੇ ਟਾਈਮ ਹੈਗਾ, ਪਰ ਥੋੜ੍ਹਾ ਸਟਰਗਲ ਜ਼ਰੂਰੀ ਹੈ ਲਾਈਫ ਦੇ ਵਿੱਚ।
ਬ- ਅਸਲ ਸਟਰਗਲ ਕੀ ਹੁੰਦੀ ਹੈ ਹਨਾ, ਤੁਸੀਂ ਸਟਰਗਲ ਦੀ ਗੱਲ ਕੀਤੀ, ਮਿਹਨਤ, ਅਸਲ ਮਿਹਨਤ ਕੀ ਹੁੰਦੀ ਹੈ ਬੰਦੇ ਦੀ?
ਦੇਖੋ, ਮਿਹਨਤ ਦਾ ਵੀ ਡਿਪੈਂਡ ਕਰਦਾ ਕਿ ਮਿਹਨਤ ਕਿਸ ਤਰ੍ਹਾਂ ਕੇ ਤਰੀਕੇ ਨਾਲ ਕਰਨਾ ਚਾਹੁੰਦਾ ਹੈ ਬੰਦਾ। ਮੈਂ ਡਿਪਲੋਮਾ ਸਿੰਗਾਪੁਰ ਤੋਂ ਕੀਤਾ, ਹੋਟਲ ਮੈਨੇਜਮੈਂਟ ਕਰਕੇ ਆਇਆ ਉੱਥੋਂ ਦੋ ਸਾਲ ਦੀ ਮੈਂ। ਉਹ ਤੋਂ ਬਾਅਦ ਆ ਕੇ ਇੱਥੇ ਵੀ ਸਟਰਗਲ 'ਚ ਲਗਾਤਾਰ ਲੱਗੇ ਰਹੇ ਹਾਂ। ਸਬਜ਼ੀਆਂ ਦਾ ਕੰਮ ਵੀ ਕਰਿਆ, ਡੰਗਰ ਵੱਛੇ, ਮੱਝਾਂ, ਡੇਅਰੀ ਫਾਰਮ, ਛੋਟਾ ਮੋਟੇ ਕੰਮ ਕਰਦੇ ਰਹਿੰਦੇ ਹਾਂ। ਜਿਵੇਂ ਆੜ੍ਹਤੀ ਦਾ ਕੰਮ ਵੀ ਕਰ ਲੈਂਦੇ ਹਾਂ, ਅਕਾਊਂਟੈਂਟ ਦਾ ਕੰਮ ਵੀ ਕਰੀ ਜਾਂਦੇ ਹਾਂ। ਪਰ ਸਟਰਗਲ ਥੋੜ੍ਹੀ ਲਾਈਫ 'ਚ ਥੋੜ੍ਹੀ ਜ਼ਿਆਦਾ ਕਰਨੀ ਪੈਂਦੀ ਹੈ ਹੁਣ ਥੋੜ੍ਹਾ ਮਹਿੰਗਾਈ ਦੇ ਕਰਕੇ ਥੋੜ੍ਹਾ ਜਿਹਾ ਨਾ ਕੁਛ ਕਬੀਲਦਾਰੀਆਂ ਫਿਰ ਭਾਰੀ ਹੋ ਜਾਂਦੀਆਂ ਹੌਲੀ ਹੌਲੀ, ਫਿਰ ਇਹ ਚੀਜ਼ਾਂ 'ਚ ਨੌਲੇਜ ਹੌਲੀ ਹੌਲੀ ਆਉਂਦੀ ਹੈ ਚੀਜ਼ਾਂ ਦੀ, ਪਰ ਸਟਰਗਲ ਤਾਂ ਜ਼ਰੂਰੀ ਹੈ ਨਾ।
ਅੱਛਾ, ਜਿਹੜਾ ਸਿੰਗਾਪੁਰ ਵਾਲਾ ਬੰਦਾ ਆ, ਜੇ ਉਹਦੇ ਦੋ ਦੋ ਘਰ ਵਾਲੀਆਂ ਹੋਣ ਫਿਰ ਕੀ ਕਰੂਗਾ? ਕਿਉਂਕਿ ਬਾਪੂ ਮੈਂ ਗੱਲ ਉਹ ਬਾਪੂ ਕਹਿ ਰਹੇ ਸੀਗੇ ਨਾ ਹਨਾ, ਪੁੱਛ ਰਹੇ ਸੀਗੇ ਵੀ ਜਦੋਂ ਦੋ ਘਰੇ ਹੈ ਨਾ ਸੌਕਣਾਂ ਹੁੰਦੀਆਂ, ਉਹ ਲੜਦੀਆਂ ਬੜੀਆਂ ਨੇ ਹੈਨਾ।
ਨਹੀਂ, ਇਹਨਾਂ ਦਾ ਇਹਨਾਂ ਦਾ ਪਿਆਰ ਬਹੁਤ ਹੈ ਇਹਨਾਂ ਦਾ, ਇਹ ਨਹੀਂ ਲੜਦੇ ਹੈਗੇ, ਇਹਨਾਂ ਤਿੰਨਾਂ ਦਾ ਬਹੁਤ ਪਿਆਰ ਹੈ।
ਸਾਡੇ ਘਰੇ ਸ਼ੇਰ ਬੱਕਰੀ ਪਾਣੀ ਇੱਕ ਜਗ੍ਹਾ ਪੀਂਦੇ ਨੇ ਅੱਜ ਦੀ ਘੜੀ। ਜੇ ਛੋਟੀ ਰੋਟੀ ਬਣਾਊਗੀ ਤਾਂ ਵੱਡੀ ਖਾਊਗੀ, ਕਹੂਗੀ ਜਿਉਂਦੀ ਰਹੋ ਤੇਰਾ ਸੁਹਾਗ ਜਿਉਂਦਾ ਰਹੇ। ਜੇ ਤਾਂ ਵੱਡੀ ਖਾਊ ਪਕਾਊਗੀ ਤਾਂ ਛੋਟੀ ਕਹੂਗੀ ਜਿਉਂਦੀ ਰਹੋ ਤੇਰਾ ਸੁਹਾਗ ਜਿਉਂਦਾ ਰਹੇ। ਸਾਡੇ ਘਰੇ ਬਹੁਤ ਲਾਈਫ ਵਧੀਆ, ਜਾਣੀ ਕਿ ਇਸ ਪਿੰਡ ਵਰਗਾ ਪੰਡਤ ਨਹੀਂ ਹੈ ਕਿਸੇ ਵੀ ਇਲਾਕੇ 'ਚ। ਥੱਲੇ ਨੂੰ ਘੋੜੀ ਹੋਵੇ, ਘਰ ਬਾਹਮਣੀਆਂ ਦੀ ਜੋੜੀ ਹੋਵੇ, ਕੋਈ ਐਸਾ ਪੰਡਤ ਨਹੀਂ ਹੈ।
ਬਾਪੂ ਬਾਪੂ ਗੱਲਾਂ ਤਾਂ ਪੂਰੀਆਂ ਖਰੀਆਂ ਕਰਦਾ।
ਨਹੀਂ, ਖਰੀਆਂ ਹੈਗੀਆਂ, ਖਰੀਆਂ ਸੱਚੀਆਂ ਗੱਲਾਂ ਨੇ, ਕੋਈ ਝੂਠ ਨਹੀਂ, ਸਰੀ ਖਰੀਆਂ ਗੱਲਾਂ ਨੇ, ਇਹ ਸੱਚਾਈ ਹੈ ਇਹਨਾਂ ਦੀ। ਘੋੜੀ ਵੀ ਹੈ ਘਰੇ, ਜੋੜੀ ਵੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਮੁੰਡਾ ਇਹਨਾਂ ਜਿੰਮ ਲਾਉਂਦਾ ਵਧੀਆ, ਬਾਉਂਸਰ ਏ, ਵਧੀਆ ਲਾਈਫ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਵੀਰੇ ਤੁਸੀਂ ਇੱਕ ਗੱਲ ਦੇਖਦੇ ਹੋ ਵੀ ਬਾਪੂ ਦਾ ਮੁੰਡਾ ਹੈ ਨਾ ਜਿਹੜਾ ਜਿੰਮ ਲਾਉਂਦਾ, ਬਾਊਂਸਰ ਆ, ਸ਼ਰਮ ਨਹੀਂ ਕਰ ਰਿਹਾ ਕਿਸੇ ਕੰਮ ਤੋਂ, ਹੈ ਨਾ। ਇੱਕ ਆਰਟਿਸਟ ਨਾਲ ਜਦੋਂ ਜਾਂਦਾ ਵੀ ਸ਼ਰਮ ਨਹੀਂ ਹੈ ਵੀ ਕੰਮ ਹੈਗਾ ਆ ਉਹ ਵੀ ਕੰਮ। ਤੁਸੀਂ ਕਿਵੇਂ ਦੇਖ ਰਹੇ ਹੋ ਉਸ ਕੰਮ ਨੂੰ ਵੀ ਅੱਜ ਤੁਸੀਂ ਸਿੰਗਾਪੁਰ ਜਾ ਕੇ ਆਏ ਹੋ, ਤੁਸੀਂ ਮੰਨਦੇ ਹੋ ਲੋਕੀ ਬਾਹਰ ਚਲੇ ਜਾਂਦੇ ਨੇ, ਐਡੇ ਐਡੇ ਪੈਸੇ ਲਾ ਲੈਂਦੇ ਨੇ, ਹੈ ਨਾ, ਪਰ ਜਾ ਕੇ ਉੱਥੇ ਕਰਨਾ ਕੀ ਪੈਂਦਾ? ਸਾਫ਼ ਸਫਾਈਆਂ, ਉਹੀ ਮਜ਼ਦੂਰੀ ਜਿਹੜੀ ਅਸੀਂ ਇੱਥੇ ਹੈ ਨਾ ਆਰਾਮ ਨਾਲ ਰੋਟੀ ਖਾਂਦੇ ਹਾਂ, ਉੱਥੇ ਅਸੀਂ ਮਜ਼ਦੂਰੀਆਂ ਕਰਦੇ ਹਾਂ।
ਵੀਰ ਜੀ, ਹੁਣ ਤੁਸੀਂ ਇੱਕ ਕਿੱਤਾ ਕਰ ਰਹੇ ਹੋ, ਤੁਸੀਂ ਟਰਬਨ ਬੰਨੀ ਆ, ਵਧੀਆ ਤੁਸੀਂ ਤਿਆਰ ਹੋ ਕੇ ਪਿੰਡ 'ਚ ਆਏ ਹੋ, ਵਧੀਆ ਤੁਹਾਡੀ ਵੈਲਿਊ ਹੈ, ਵਧੀਆ ਲੋਕ ਤੁਹਾਨੂੰ ਵਾਹਵਾ ਸ਼ਾਬਾਸ਼ ਸ਼ਾਬਾਸ਼ ਕਰਦੇ ਨੇ, ਜਾਂ ਹਰੇਕ ਬੰਦਾ ਜਾਂ ਪਿੰਡ 'ਚ ਰਹਿੰਦਾ ਛੋਟਾ ਮੋਟਾ ਕੰਮ ਕਰਦਾ, ਹਰੇਕ ਦੀ ਇੱਕ ਆਪਣੀ ਵੈਲਿਊ ਹੁੰਦੀ ਹੈ, ਹਰ ਇੱਕ ਦੀ ਆਪਣੀ ਟੌਰ ਹੁੰਦੀ ਹੈ। ਠੀਕ ਹੈ, ਉਹ ਕੁਝ ਮਜਬੂਰੀਆਂ ਹੁੰਦੀਆਂ ਉਹਨਾਂ ਦੀਆਂ। ਹੁਣ ਸਭ ਤੋਂ ਜ਼ਿਆਦਾ ਮੇਰੇ ਪਿੰਡ 'ਚੋਂ ਇੱਥੇ ਦੋ ਢਾਈ ਸੌ ਮੁੰਡਾ ਆਪਣਾ ਐਨ ਆਰ ਆਈ ਆ, ਜਿਹੜੇ ਵਧੀਆ ਵਧੀਆ ਕੰਟਰੀਆਂ ਮੁੰਡੇ ਗਏ ਹੋਏ ਨੇ। ਮਤਲਬ ਦੋ ਮੁੰਡੇ ਸਾਡੇ ਇੱਕ ਮਹੀਨੇ ਬਾਹਰ ਚਲੇ ਜਾਂਦੇ ਆ। ਇਹ ਇੱਕ ਸੁਚਿੰਤਕ ਵਿਸ਼ਾ ਵੀ ਹੈਗਾ। ਇਹ ਮੈਂ ਚਿੰਤਾ ਦਾ ਵਿਸ਼ਾ ਇਹ ਹੈ ਕਿ ਇੱਕ ਇੱਕ ਬੱਚਾ ਮੁੰਡਿਆਂ ਕੋਲ ਜਿਨ੍ਹਾਂ ਕੋਲ ਵੀ ਹੈਗਾ, ਉਹ ਇੱਕ ਇੱਕ ਮੁੰਡੇ ਨੂੰ ਬਾਹਰ ਕੱਲੀ ਜਾਂਦੇ ਹੈ। ਇਹ ਵੀ ਇੱਕ ਚਿੰਤਕ ਵਿਸ਼ਾ। ਅਤੇ ਕੁਛ ਲੋੜਾਂ ਨੇ, ਮਜਬੂਰੀਆਂ ਨੇ, ਇੱਥੇ ਬੇਰੁਜ਼ਗਾਰੀ ਤੁਸੀਂ ਦੇਖ ਹੀ ਰਹੇ ਹੋ ਹੁਣ ਐਮ ਐਸ ਪੀ ਬਾਰੇ ਕੀ ਕੁਛ ਚੱਲ ਰਿਹਾ ਬਾਰਡਰਾਂ 'ਤੇ। ਸਰਕਾਰਾਂ ਸਾਨੂੰ ਚੰਗਾ ਨਹੀਂ ਸਮਝਦੀਆਂ, ਸਰਕਾਰਾਂ ਸਾਡੇ ਨਾਲ ਇੱਦਾਂ ਲੜ ਰਹੀਆਂ ਜਿੱਦਾਂ ਕਿ ਅਸੀਂ ਪਾਕਿਸਤਾਨ ਤੋਂ ਆਏ ਹੁੰਦੇ ਹਾਂ ਜਾਂ ਇੱਕ ਪੰਜਾਬ ਸੂਬਾ ਪਾਕਿਸਤਾਨ ਹੈ, ਅਸੀਂ ਵੀ ਇੱਕ ਨਾਗਰਿਕ ਹਾਂ ਇੰਡੀਆ ਦੇ। ਇੱਕ ਜਿਹੜੀ ਲੜੀ ਬਣੀ ਹੋਈ ਹੈ ਐਮ ਐਸ ਪੀ ਨੂੰ ਲੈ ਕੇ ਜਾਂ ਜ਼ਿਮੀਂਦਾਰਾਂ ਨੂੰ ਲੈ ਕੇ, ਇੱਕ ਜ਼ਿਮੀਂਦਾਰਾਂ ਦੇ ਇੱਕ ਇਹੋ ਜਿਹਾ ਧੰਦਾ ਪੰਜਾਬ 'ਚ ਜਿਹੜਾ ਕਿ ਅੱਸੀ ਪਰਸੈਂਟ ਜਿਹੜਾ ਰੁਜ਼ਗਾਰ ਹੈ ਉਹ ਐਮ ਐਸ ਪੀ ਅਤੇ ਕਿਸਾਨਾਂ ਦੇ ਸਿਰ 'ਤੇ ਚੱਲ ਰਿਹਾ। ਐਮ ਐਸ ਪੀ ਦੀ ਵੈਲਿਊ ਕੀ ਹੈ ਇਹ ਕੁਛ ਲੋਕਾਂ ਨੂੰ ਹਜੇ ਨਹੀਂ ਪਤਾ, ਅੱਸੀ ਪਰਸੈਂਟ ਲੋਕਾਂ ਨੂੰ ਐਮ ਐਸ ਪੀ ਦੀ ਵੈਲਿਊ ਨਹੀਂ ਪਤਾ। ਦੇਖੋ, ਪੰਜਾਬ 'ਚ ਪਤਾ ਹੋਊਗਾ, ਹਰਿਆਣੇ 'ਚ ਪਤਾ ਹੋਊਗਾ, ਯੂਪੀ 'ਚ ਕੁਛ ਵਧੀਆ ਆਗੂ ਨੂੰ ਪਤਾ ਹੋਊਗਾ, ਪਰ ਮੈਂ ਕੱਲ੍ਹ ਬਿਹਾਰ ਦੇ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਸਾਡੇ ਲੋਕਾਂ ਨੂੰ ਹਜੇ ਐਮ ਐਸ ਪੀ ਦਾ ਮੀਨਿੰਗ ਨਹੀਂ ਪਤਾ ਕੀ ਹੈ, ਜਦੋਂ ਕਿ ਅਸੀਂ ਬਾਈ ਤੇਈ ਫਸਲਾਂ ਦੇ ਐਮ ਐਸ ਪੀ ਮੰਗ ਰਹੇ ਹਾਂ। ਇੱਕ ਕਿਸਾਨ ਕਿੱਤੇ ਨਾਲ ਜੁੜੇ ਹੋਏ ਆੜ੍ਹਤੀ ਵਰਗ, ਆੜ੍ਹਤੀ ਸਾਹਿਬ ਖੜ੍ਹੇ ਨੇ ਖਰੋੜ ਜੀ, ਇਹਨਾਂ ਦਾ ਕਿੱਤਾ ਜੁੜਿਆ ਹੋਇਆ, ਮੁਨੀਮਾਂ ਦਾ ਕਿੱਤਾ ਜੁੜਿਆ ਹੋਇਆ, ਲੇਬਰ ਦਾ ਕਿੱਤਾ ਜੁੜਿਆ ਹੋਇਆ, ਹਰ ਇੱਕ ਦੁਕਾਨਦਾਰ ਦਾ ਕਿੱਤਾ ਕਿਸਾਨ ਨਾਲ ਜੁੜਿਆ ਹੋਇਆ। ਹੁਣ ਲੋਕਡਾਊਨ ਆਇਆ ਸੀ ਪਿੱਛੇ, ਲੋਕਡਾਊਨ ਦੇ ਵਿੱਚ ਲੋਕ ਘਰਾਂ ਤੋਂ ਨਿਕਲਣ ਤੋਂ ਮਜਬੂਰ ਹੋ ਗਏ ਸੀਗੇ। ਮੈਂ ਸੁਨਿਆਰੇ ਜਾਂ ਮਿਸਤਰੀ ਜਾਂ ਡਾਕਟਰ ਦਿਹਾੜੀਆਂ ਕਰਦੇ ਦੇਖੇ ਨੇ ਮੰਡੀ ਦੇ ਵਿੱਚ। ਇੱਕ ਮੰਡੀ ਸੀਗੀ, ਮੰਡੀਕਰਨ ਸੀਗਾ ਜਾਂ ਕਿਸਾਨ ਦਾ ਇੱਕ ਧੰਦਾ ਸੀਗਾ, ਜਿਹਦੇ ਕਰਕੇ ਲੋਕ ਥੋੜ੍ਹੇ ਇੱਕ ਉਸ ਸਮੇਂ ਸਟਰਗਲ ਕਰਕੇ ਬਚੇ ਨੇ। ਕਿਉਂ ਉਸ ਟਾਈਮ ਜਿਹੜੇ ਦਿਹਾੜੀਦਾਰ ਮਜਬੂਰ ਲੋਕ ਨੇ, ਮਜ਼ਦੂਰ ਲੋਕ ਨੇ, ਉਹ ਕੀ ਕਰਦੇ ਨੇ? ਉਹ ਰੋਜ਼ ਦੀ ਰੋਜ਼ ਵੈਲਿਊ ਜਿਹੜੀ ਉਹਨਾਂ ਦੀ ਹੁੰਦੀ ਹੈ ਦਿਹਾੜੀ ਦੀ, ਉਹ ਜਿਹੜੀ ਇਨਕਮ ਹੁੰਦੀ ਹੈ ਉਹ ਤੋਂ ਹੀ ਗੁਜ਼ਾਰਾ ਕਰਦੇ ਨੇ। ਉਹਨਾਂ ਕੋਲ ਸੇਵਿੰਗ ਤਾਂ ਹੈ ਨਹੀਂ। ਉਹਦਾ ਜੇ ਅੱਜ ਦਿਹਾੜੀ ਲੱਗ ਗਈ ਤਾਂ ਕੱਲ੍ਹ ਲਈ ਉਹਨਾਂ ਲਈ ਵਿਚਾਰਿਆਂ ਲਈ ਅੱਗੇ ਦੇਖਣ ਲਈ ਕੁਛ ਹੈ ਨਹੀਂ। ਅੱਜ ਜਿਵੇਂ ਖਾ ਲਿਆ ਜਾਂ ਡੇਲੀ ਡੇਲੀ ਲੈ ਕੇ ਆਉਂਦੇ ਆ। ਜਦੋਂ ਲੋਕਡਾਊਨ ਸੀਗਾ, ਲੋਕਡਾਊਨ ਦੇ ਵਿੱਚ ਇਹਨਾਂ ਨੇ ਕੀ ਕਰਿਆ ਵਿਚਾਰਿਆਂ ਨੇ? ਧੰਦੇ ਬੰਦ ਹੋ ਗਏ, ਫੈਕਟਰੀਆਂ ਬੰਦ ਹੋ ਗਈਆਂ, ਕੰਪਨੀਆਂ ਬੰਦ ਹੋ ਗਈਆਂ, ਲੋਕਡਾਊਨ ਲੱਗ ਗਿਆ ਬਿਲਕੁਲ ਹੀ, ਤੁਹਾਨੂੰ ਪਤਾ ਹੀ ਸੀਗਾ, ਪੁਲਿਸ ਡੰਡੇ ਮਾਰਦੀ ਸੀਗੀ, ਦੁਕਾਨ 'ਤੇ ਰਾਸ਼ਨ ਲੈਣ ਜਾਣਾ ਵੀ ਬੜਾ ਮੁਸ਼ਕਲ ਹੋ ਗਿਆ ਸੀਗਾ। ਅਤੇ ਉਸ ਸਮੇਂ ਇੱਕ ਜਿਹੜਾ ਕਿਸਾਨ ਇਹ ਸੀਗਾ ਜਿਹਦੇ ਕਰਕੇ ਇਹ ਲੋਕਡਾਊਨ ਖੁੱਲ੍ਹਿਆ ਸੀਗਾ।
ਲੋਕਡਾਊਨ ਖੋਲ੍ਹਿਆ ਗਿਆ ਸੀ ਕਿਸਾਨਾਂ ਵੱਲੋਂ ਕਿ ਫਸਲ ਆ ਗਈ, ਸਰਕਾਰ ਨੂੰ ਫਸਲ ਦੀ ਲੋੜ ਸੀਗੀ, ਕਣਕ ਦੀ ਲੋੜ ਸੀ, ਡਿਮਾਂਡ ਸੀ ਉਸ ਟਾਈਮ। ਇਹ ਸ਼ੁਰੂ ਤੋਂ ਜਦੋਂ ਤੱਕ ਕਣਕ ਦੀ ਰਾਸ਼ ਦੀ ਡਿਮਾਂਡ ਰਹੀ ਹੈ, ਉਦੋਂ ਤਾਂ ਸਰਕਾਰਾਂ ਨੇ ਸਾਨੂੰ ਸ਼ਾਬਾਸ਼ ਸ਼ਾਬਾਸ਼ ਦਿੱਤੀ ਹੈ। ਪਰ ਜਦੋਂ ਹੁਣ ਹੁਣ ਰਾਜਸਥਾਨ 'ਚ ਵੀ ਜੀਰੀ ਹੋਣ ਲੱਗੀ, ਰਾਜਸਥਾਨ 'ਚ ਵੀ ਕਣਕ ਹੋਣ ਲੱਗੀ, ਸਾਰੀ ਕੰਟਰੀਆਂ 'ਚ, ਸਟੇਟਾਂ 'ਚ ਫਸਲ ਹੋਣ ਲੱਗੀ, ਹੁਣ ਇਹ ਸਾਨੂੰ ਕੌਡੀਆਂ ਭਾਅ ਪੁੱਛਦੇ ਨੇ, ਹੁਣ ਸਾਡੇ ਡੰਡੇ ਮਾਰਦੇ ਨੇ, ਸਾਡੀ ਲੋੜ ਨਹੀਂ ਹੁਣ, ਸਾਡੀ ਲੋੜ ਨਹੀਂ।
ਹੁਣ ਸਾਡੀ ਲੋੜ
ਜਦੋਂ ਸਾਡੀ ਲੋੜ ਸੀਗੀ ਉਦੋਂ ਸਾਨੂੰ ਇਹ ਕਹਿੰਦੇ ਹਰੀ ਕ੍ਰਾਂਤੀ ਲਿਆਓ। ਅਸੀਂ ਹਰੀ ਕ੍ਰਾਂਤੀ ਅਸੀਂ ਹਰੀ ਕ੍ਰਾਂਤੀ ਦੇ ਵਿੱਚ ਅਸੀਂ ਕੈਂਸਰ ਦੇ ਮਰੀਜ਼ ਹੋ ਗਏ, ਪਾਣੀ ਅਸੀਂ ਆਪਣਾ ਮੁਕਾਤਾ।
ਹੁਣ ਕਿਉਂ ਨਹੀਂ ਲੋੜ ਵੈਸੇ ਤੁਹਾਡੇ ਹਿਸਾਬ ਨਾਲ?
ਹੁਣ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਸਾਰੇ ਸਟੇਟਾਂ ਦਾ ਸਟਰਗਲ ਤਾਂ ਵੈਸੇ ਚਲੋ ਪੰਜਾਬ ਨੇ ਬਹੁਤ ਜ਼ਿਆਦਾ ਕੀਤੀ ਹੈ ਆਜ਼ਾਦੀ 'ਚ ਵੀ, ਵੈਸੇ ਵੀ ਸਾਰੇ ਕਿਤੇ ਪੰਜਾਬ ਮੋਹਰੀ ਰਿਹਾ। ਹੁਣ ਸਾਰੀਆਂ ਸਟੇਟਾਂ ਇੱਕ ਦੂਜੇ ਨੂੰ ਦੇਖ ਦੇਖ ਕੇ ਦੇਖ ਦੇਖ ਕੇ ਮੋਹਰੀ ਹੁੰਦੀ ਜਾ ਰਹੀਆਂ ਨੇ। ਇੱਕ ਪੰਜਾਬ ਸਟੇਟ ਇਹੋ ਜਿਹੀ ਹੈ ਜਿਹੜੀ ਪੰਜ ਸੂਬਿਆਂ ਦੇ ਵਿੱਚੋਂ, ਪੰਜ ਸਟੇਟਾਂ ਦੇ ਵਿੱਚ ਪਹਿਲੇ ਨੰਬਰ 'ਤੇ ਆਉਂਦੀ ਹੈ, ਮਤਲਬ ਕਿ ਜਿਹੜੀ ਕਿ ਕਿਸਾਨ ਅਤੇ ਫਸਲ ਨਾਲ ਜਾਣੀ ਜਾਂਦੀ ਹੈ। ਹੁਣ ਤਾਂ ਰਾਜਸਥਾਨ ਵੀ, ਮਹਾਰਾਸ਼ਟਰ ਵੀ, ਝਾਰਖੰਡ ਵੀ, ਯੂਪੀ ਵੀ, ਬਿਹਾਰ ਵੀ, ਸਭ ਫਸਲਾਂ 'ਚ ਮੋਹਰੀ ਹੋ ਗਈਆਂ ਨੇ।
ਵੀਰੇ, ਇੱਕ ਗੱਲ ਪੁੱਛਾਂ? ਆਪਾਂ ਕਹਿੰਦੇ ਆ ਨਾ ਆਪਣਾ ਆਜ਼ਾਦ ਦੇਸ਼ ਹੈ, ਅਸਲ 'ਚ ਅਦਾ- ਆਜ਼ਾਦ ਦੇਸ਼ ਹੈਗਾ?
ਦੇਖੋ ਵੀਰੇ, ਕੁਛ ਗੱਲਾਂ, ਕੁਛ ਖਰੀਆਂ ਗੱਲਾਂ ਮੈਂ ਚਲੋ ਕਹਿਣੀਆਂ ਪੈਂਦੀਆਂ ਨੇ। ਮੈਂ ਰਿਸ਼ਤੇਦਾਰ ਦਾ ਮੇਰੇ ਫੋਨ ਆਇਆ ਸੀ ਮੇਰੇ ਹਰਿਆਣੇ ਤੋਂ ਪਰਸੋਂ, ਉਹ ਕਹਿੰਦੇ ਵੀ ਤੁਸੀਂ ਆਜ਼ਾਦ ਹੋ। ਮੈਂ ਕਿਹਾ ਕਿਉਂ? ਕਹਿੰਦੇ ਤੁਹਾਡੇ ਸਰਕਾਰ ਦੂਜੀ ਹੈ, ਸਾਡੇ ਕਹਿੰਦੇ ਭਾਜਪਾ। ਮੈਂ ਕਿਹਾ ਫਿਰ ਇਹ 'ਚ ਕੀ ਚੱਕਰ, ਮੈਟਰ ਕੀ ਹੈ? ਕਹਿੰਦੇ ਮੈਟਰ ਇਹ ਹੈ, ਸਾਨੂੰ ਘਰ ਤੋਂ ਨਿਕਲਣ ਨਹੀਂ ਦੇ ਰਹੇ, ਇਹ ਗੁਲਾਮੀ ਆ। ਸਾਡੇ ਘਰੇ ਬਲਾਸਟ ਗੇਰ ਰਹੇ ਨੇ, ਇਹ ਗੁਲਾਮੀ ਆ। ਸਾਨੂੰ ਧਰਨਾ ਨਹੀਂ ਲਾਉਣ ਦੇ ਰਹੇ, ਇਹ ਗੁਲਾਮੀ ਹੈ। ਜਦੋਂ ਕਿ ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਨੂੰ, ਹਰ ਇੱਕ ਧਰਮ ਦੇ, ਕਾਸਟ ਦੇ ਹਰ ਇੱਕ ਇਨਸਾਨ ਨੂੰ, ਹਰ ਇੱਕ ਦੁਕਾਨਦਾਰ ਨੂੰ ਆਪਣਾ ਸਰਕਾਰ ਮੂਹਰੇ ਆਪਣਾ ਹੱਕ ਰੱਖਣ ਦਾ, ਆਪਣਾ ਰਾਈਟ ਮੰਗਣ ਦਾ ਹੱਕ ਹੈ। ਜੰਤਰ ਮੰਤਰ ਦੇ ਧਰਨਾ ਲੈਣਾ ਹਰ ਇੱਕ ਨੂੰ, ਆਪਣੇ ਈ ਵੀ ਐਮ ਪਿੱਛੇ ਧਰਨੇ ਲਾਏ ਨੇ, ਵਕੀਲਾਂ ਦੇ ਧਰਨੇ ਲਾਏ ਹੋਏ ਨੇ। ਪਹਿਲਾਂ ਸਪੋਰਟਸ ਵਾਲੇ ਉਹਨਾਂ ਨੇ ਆਪਣਾ ਕੀ ਨਾਂ ਸੀਗਾ, ਗਰਲਸ ਦੀਆਂ, ਉਹਨਾਂ ਨੇ ਵੀ ਧਰਨੇ ਲਾਏ ਸੀਗੇ ਅਤੇ ਉਹ ਭੂਸ਼ਣ ਦੇ ਖਿਲਾਫ ਆਪਣੇ ਹੱਕ ਲਈ, ਉਹ ਵੀ ਧਰਨਾ ਉਖੇੜ ਦਿੱਤਾ ਗਿਆ ਸਰਕਾਰਾਂ ਨੇ। ਜਦੋਂ ਕਿ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਇਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਕੋਈ ਗੱਲ ਨਹੀਂ, ਥੋੜ੍ਹਾ ਲੰਬਾ ਸਮਾਂ ਲੱਗਦਾ। ਪਿੱਛੇ ਵੀ ਇਹ ਜਿਹੜਾ ਹੁਣ ਐਮ ਐਸ ਪੀ ਦਾ ਮੁੱਦਾ ਚੱਲ ਰਿਹਾ ਸੀ, ਇਹਦੇ ਬਾਰੇ ਥੋੜ੍ਹਾ ਮੈਂ ਗੱਲਾਂ ਕਰਨਾ ਚਾਹੁੰਦਾ ਕਿ ਇਹ ਦੋ ਤਿੰਨ ਸਾਲ ਪਹਿਲਾਂ ਮੋਦੀ ਜੀ ਨੇ ਆਹ ਮੰਗਾਂ ਮੰਗੀਆਂ ਸੀਗੀਆਂ ਰਿਟਰਨ 'ਚ, ਪਰ ਹੁਣ ਸਰਕਾਰ ਕਿਤੇ ਨਾ ਕਿਤੇ ਉਹ ਤੋਂ ਭੱਜ ਰਹੀ ਆ। ਵੀ ਭੱਜਣਾ ਨਹੀਂ ਚਾਹੀਦਾ, ਕੋਈ ਗੱਲ ਨਹੀਂ, ਕੁਛ ਹੱਲਾਂ ਕੁਛ ਮਸਲਾ ਐਮ ਐਸ ਪੀ ਕੁਛ ਹੱਲ ਕਰ ਦੇਣ, ਕੁਛ ਨਾ ਕਰਨ, ਕੁਛ ਅਗਲੇ ਟਾਈਮ ਟਾਈਮ ਦੇ ਦਿਓ ਸਾਨੂੰ ਕੁਛ, ਕੋਈ ਗੱਲ ਨਹੀਂ, ਪਰ ਐ ਮਾਰ ਮਰੀ ਨਾਲ ਤਾਂ ਕੋਈ ਮਸਲਾ ਹੱਲ ਨਹੀਂ ਹੋਣਾ ਨਾ।